ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ ਹੈ। ਤੇ ਅੱਜ ਜਿਹੜੇ ਆ ਗਏ ਜੀ, ਆਓ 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 ਆਓ, ਲੰਘੇ ਆਓ ਚੌਹਾਨ ਸਾਹਿਬ, ਲੰਘੇ ਆਓ। ਜੈ ਹਿੰਦ ਜੀ ਚੌਹਾਨ ਸਾਹਿਬ, ਜੈ ਹਿੰਦ ਜੀ।
ਹਾਂਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਡਾਕਟਰ ਸਾਹਿਬ ਇੱਧਰ ਆਓ ਤੁਸੀਂ। ਇਹ ਡਾਕਟਰ ਸਾਹਿਬ ਵੀ ਨਾਲ ਨਾਲ ਹੀ ਆ ਗਏ ਹੈ। ਆਓ ਆਓ, ਬੈਠੋ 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 ਚੌਹਾਨ ਸਾਹਿਬ।
ਬਹਿ ਗਏ ਜੀ, ਬਹਿ ਗਏ।
ਆ ਚੰਗਾ ਕੀਤਾ ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਤੁਸੀਂ ਹੈ।
ਹੂੰ ਹੂੰ ਹੂੰ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਐਨ ਵਧੀਆ।
ਹੋਰ ਸੁਣਾਓ ਜੀ, ਕਿੱਦਾਂ?
ਤੁਸੀਂ ਸੁਣਾਓ ਕਿਵੇਂ ਹੋ?
ਬਸ ਵਧੀਆ ਜੀ।
ਠੀਕ ਆ।
ਹਾਂ ਹਾਂ, ਬਹੁਤ।
ਡਾਕਟਰ ਸਾਹਿਬ ਕਿੱਥੇ ਕਿ ਟੱਕਰ ਗਏ ਸੀ?
ਡਾਕਟਰ ਸਾਹਿਬ ਬਸ ਬੱਸ ਤੋਂ ਉਤਰੇ ਤੇ ਨਾਲ ਹੀ ਘਰ ਆ ਗਏ।
ਅੱਛਾ, ਆਹ
ਮੈਂ ਕਿਹਾ ਚਲੋ ਫਿਰ ਮੈਂ ਵੀ ਤਿਆਰ ਹੀ ਹਾਂ।
ਆ ਨਹੀਂ ਚਲੋ ਚੰਗਾ ਕੀਤਾ।
ਹਾਂਜੀ, ਲਓ ਜੀ ਲਓ, ਇਹ ਨੇ ਡਾਕਟਰ ਸਤਨਾਮ ਸਿੰਘ ਜੀ।
ਅੱਛਾ, ਜਾਣ ਪਛਾਣ ਕਰਾਓ ਪਹਿਲਾਂ ਡਾਕਟਰ ਸਾਹਿਬ ਜੀ।
ਇਹ ਬਲਾਕ ਖੇਤੀਬਾੜੀ ਅਫਸਰ ਕਮ ਭੂਮੀ ਰੱਖਿਆ ਅਫੀਸਰ ਨੇ,
ਅੱਛਾ ਜੀ,
ਸੋਇਲ ਟੈਸਟਿੰਗ ਅਫੀਸਰ ਨੇ। ਇਹ ਕਪੂਰਥਲੇ ਦਾ ਜ਼ਿਲ੍ਹਾ ਦਾ ਬਲਾਕ ਨਡਾਲਾ, ਉੱਥੇ ਆਪਣੀ ਸੇਵਾ ਨਿਭਾ ਰਹੇ ਆ ਤੇ ਉੱਥੇ ਲੈਬੋਰਟਰੀ ਆ ਭੂਮੀ ਪਰਖ ਦੀ, ਤੇ ਉਹਦੇ ਵਿੱਚ ਵਾਹਵਾ ਸੇਵਾਵਾਂ ਦੇ ਰਹੇ ਨੇ।
ਆਹ ਹੈਗਾ, ਹਾਂ। ਅੱਛਾ ਜੀ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਡਾਕਟਰ ਸਾਹਿਬ ਜੀ ਆਇਆਂ ਨੂੰ। ਜਾਣਕਾਰੀ ਵੀ ਲਵਾਂਗੇ ਤੇ ਸੇਵਾਵਾਂ ਵੀ ਕਿਤੇ ਲਵਾਂਗੇ ਤੁਹਾਡੇ ਤੋਂ।
<laughs> ਹਾਂਜੀ ਹਾਂਜੀ, ਜ਼ਰੂਰੀ ਨੇ।
ਸੇਵਾਵਾਂ ਵੀ ਜ਼ਰੂਰੀ ਆ। ਆਪਣੇ ਉਧਰ ਬੰਦੇ ਰਹਿੰਦੇ ਆ, ਹਾਂ ਉਹ ਤੇ ਸੇਵਾ ਲੈ ਸਕਦੇ ਆ, ਸਾਡੇ ਕੋਲ ਤਾਂ ਚਲੋ ਜਲੰਧਰ ਵਾਲੇ ਹੈਗੇ ਆ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੋਰ ਸੁਣਾਓ?
ਆ ਹੋਰ ਬਸ ਵਧੀਆ, ਤੁਸੀਂ ਸੁਣਾਓ ਕਿਵੇਂ ਹੋ ਤੁਸੀਂ? ਆ ਮੈਂ ਸੁਣਿਆ ਉੱਥੇ ਤੁਰੇ ਫਿਰਦੇ ਸੀਗੇ ਯੂਨੀਵਰਸਿਟੀ।
ਮੈਂ ਅੱਜ ਗਿਆ ਸੀ ਜੀ ਆਪਣੇ ਪਿੰਡ ਦੇ ਨਾ ਹੈਗੇ ਨੇ ਦੋ ਤਿੰਨ ਬੰਦੇ ਜਿਹੜੇ ਕਹਿੰਦੇ ਯਾਰ ਸਾਡੇ ਕੋਲ ਜ਼ਮੀਨ ਬਹੁਤ ਥੋੜ੍ਹੀ ਹੈ ਤੇ ਕੋਈ ਚੰਗਾ ਕਿੱਤਾ ਦੱਸੋ ਕੀ ਕਰੀਏ ਇਹਦੇ ਉੱਤੇ।
ਅੱਛਾ, ਹਾਂ, ਅੱਛਾ,
ਮੈਂ ਫਿਰ ਨਾ ਉਹਨਾਂ ਨੂੰ ਲੈ ਗਿਆ, ਮੈਂ ਕਿਹਾ ਵੀ ਚਲੋ ਫਿਰ ਤੁਹਾਨੂੰ ਡਾਕਟਰ ਸੋਹਣ ਸਿੰਘ ਵਾਲੀਆ ਜੀ ਨੇ ਜਿਹੜਾ ਇੱਕ ਨਾ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ ਬਣਾਇਆ ਉਹ ਦਿਖਾ ਕੇ ਲਿਆਉਣਾ।
ਬਹੁਤ ਜ਼ਰੂਰੀ ਔਰ ਬਣਾਇਆ ਬਹੁਤ ਸੋਹਣਾ ਹੈ।
<laughs> ਤੇ ਫਿਰ ਨਾ ਮੈਂ ਉਹ ਉਹਨਾਂ ਨੂੰ ਦਿਖਾ ਕੇ ਲੈ ਕੇ ਆਇਆ।
ਹਾਂ, ਅੱਛਾ,
ਨਾਲੇ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਚੌਵੀ ਘੰਟੇ 'ਚ ਕੰਮ ਕਰੋਗੇ, ਹੈ ਨਾ, ਸਾਰਾ ਟੱਬਰ, ਨਾਲ ਪੰਜ ਸੱਤ ਬੰਦਿਆਂ ਨੂੰ ਖੇਤੀ ਵਿੱਚ ਰੋਜ਼ਗਾਰ ਵੀ ਦਿਓਗੇ, ਹੈ ਨਾ।
ਆਹ ਆਹ ਬਿਲਕੁਲ, ਰੋਜ਼ਗਾਰ ਵੀ ਦਿਓਗੇ, ਬਿਲਕੁਲ ਸਹੀ ਗੱਲ ਆ। ਦੇਖੋ ਇਹ ਇਹ ਖੇਤੀਬਾੜੀ 'ਚ ਹੈ ਬਹੁਤ ਕੁਛ ਆ, ਪਰ ਕਿਉਂਕਿ ਅਸੀਂ ਉਹੀ ਪਿਤਾ ਪੁਰਖੀ ਤਰੀਕੇ ਨਾਲ ਬਿਨਾਂ ਸੋਚੇ ਸਮਝੇ ਜੋ ਸਾਨੂੰ ਛੋਟੇ ਹੁੰਦਿਆਂ ਤੋਂ ਸਾਨੂੰ ਸਿੱਖਣ ਨੂੰ ਮਿਲਿਆ ਅਸੀਂ ਉਸ ਹਿਸਾਬ ਨਾਲ ਹੀ ਖੇਤੀ ਅੱਗੇ ਤੋਰਦੇ ਆਂ।
ਹਾਂ ਹਾਂ ਹਾਂਜੀ
ਪਰ ਜਿੱਦਾਂ ਜਿੱਦਾਂ ਹੁਣ ਆਪਾਂ ਗੱਲ ਕੀਤੀ ਆ, ਜਿਹੜਾ ਤੇ ਜ਼ਮੀਨ ਘੱਟ ਆ, ਹੁਣ ਵੰਡ ਹੋ ਕੇ ਸਾਡੀਆਂ ਜ਼ਮੀਨਾਂ ਤਾਂ ਰਹਿ ਗਈਆਂ ਕੁਝ ਵੀ ਨਹੀਂ, ਤੇ ਉਸ ਹਿਸਾਬ ਨਾਲ ਯੂਨੀਵਰਸਿਟੀ ਦੇ ਜਿਹੜੇ ਮਾਹਰ ਆ ਜਾਂ ਖੇਤੀਬਾੜੀ ਮਾਹਰ ਆ ਜਾਂ ਡਾਕਟਰ ਸਾਹਿਬ ਵਰਗੇ ਬੰਦੇ ਆ, ਉਹਨਾਂ ਨੇ ਖੋਜਾਂ ਕੀਤੀਆਂ, ਉਹਨਾਂ ਨੇ ਉਹ ਕੰਮ ਕਰਕੇ ਦਿਖਾਇਆ ਵੀ ਇੰਨੇ ਚੋਂ ਵੀ ਤੁਸੀਂ ਬਹੁਤ ਕੁਝ ਕੱਢ ਸਕਦੇ ਹੋ।
ਹਾਂ ਜੀ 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 ਹਾਂਜੀ ਹਾਂਜੀ ਕੱਢ ਸਕਦੇ ਹੋ ਤੇਜਪਾਲ ਜੀ। ਦੇਖੋ, ਅੱਜ ਕੱਲ੍ਹ ਇੱਕ ਏਕੜ ਗੰਨੇ ਦਾ ਹੀ ਲਾਇਆ ਹੋਵੇ ਤੇ ਗੁੜ ਦਾ, ਦੇਖੋ ਗੁੜ ਕੱਢ ਕੇ ਵੇਚਣਾ ਹੋਵੇ ਤਾਂ ਨਾਲੇ ਤਾਂ ਤੁਸੀਂ ਪਿੰਡ ਦੇ ਦੋ ਚਾਰ ਬੰਦਿਆਂ ਨੂੰ ਰੋਜ਼ਗਾਰ ਦਿਓ, ਨਾਲੇ ਇੱਕ ਏਕੜ ਚੋਂ ਜਿਹੜੀ ਕਣਕ ਝੋਨੇ ਚੋਂ ਆਮਦਨ ਲੈਣੀ ਉਹ ਤੋਂ ਕਿਤੇ ਵੱਧ, ਹਨਾ?
ਆਹ ਬਿਲਕੁਲ, ਔਰ ਆ ਤੇ ਉਹਦੇ ਨਾਲ ਨਾਲ ਹਿੰਗ ਲੱਗੇ ਨਾ ਫਟਕੜੀ, ਸ਼ਹਿਦ ਦਾ ਕੰਮ ਕਰ ਲਓ, ਹੈ ਡੱਬੇ ਹੀ ਰੱਖਣੇ ਆ।
ਹਾਂ ਬਿਲਕੁਲ ਬਿਲਕੁਲ ਹਾਂ। ਕਹਿਣ ਦਾ ਭਾਵ ਅੱਜ ਬਹੁ ਭਾਂਤੀ ਕਿੱਤੇ ਜੇ ਅਸੀਂ ਖੇਤੀਬਾੜੀ 'ਚ ਕਰਦੇ ਹਾਂ ਨਾ, ਤਾਂ ਮੈਨੂੰ ਲੱਗਦਾ ਵੀ ਖੇਤੀ ਕਿੱਤੇ ਵਰਗਾ ਹੋਰ ਕੋਈ ਕਿੱਤਾ ਹੈ ਨਹੀਂ ਜਿਹਦੇ 'ਚ ਅਸੀਂ ਨਾ ਪਿੰਡ ਦੇ ਬਾਕੀ ਬੰਦਿਆਂ ਨੂੰ ਵੀ ਰੋਜ਼ਗਾਰ ਦੇ ਸਕਦੇ ਹਾਂ।
ਆ ਹਾਂ, ਕਿੱਤਾ ਹੈ ਨਹੀਂਗਾ ਬਿਲਕੁਲ। ਹਾਂ, ਰੋਜ਼ਗਾਰ ਦੇਖੋ ਦੇ ਤਾਂ ਸਕਦੇ ਹੀ ਆ, ਉਹਦੇ ਨਾਲ ਨਾਲ ਇੱਕ ਨੂੰ ਨਹੀਂ, ਇਹਦੇ ਨਾਲ ਕਈ ਬੰਦੇ ਫੇਰ ਗਾਹਾਂ ਜੁੜਦੇ ਆ, ਹਨਾ?
ਜੀ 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 ਹੁਣ ਅੱਜ ਮੇਰੇ ਨਾਲ ਜਿਹੜੇ ਗਏ ਸੀ ਬੰਦੇ, ਉਹ ਪੰਜ ਪੰਜ ਚਾਰ ਚਾਰ ਬੰਦਿਆਂ ਨੂੰ ਤਾਂ ਰੋਜ਼ਗਾਰ ਦੇਣਗੇ ਹੀ ਨਾ ਜੀ, ਉਹ ਇਹ ਮਾਡਲ ਬਣਾ ਲੈਂਦੇ ਆ, ਹਨਾ?
ਹਾਂ ਹਾਂ ਬਿਲਕੁਲ ਬਿਲਕੁਲ, ਆਹ ਆਹ ਹੂੰ ਬਿਲਕੁਲ ਬਿਲਕੁਲ।
ਸੋ ਇਹ ਬਹੁਤ ਜ਼ਰੂਰੀ ਹੈ ਹੁਣ।
ਇਹਦੇ ਨਾਲ ਇੱਕ ਹੋਰ ਵੀ ਜ਼ਰੂਰੀ ਆ, ਸਬਜ਼ੀਆਂ ਤੋੜੋ ਰਾਤ ਨੂੰ, ਸਵੇਰੇ ਜਾਓ ਮੰਡੀ, ਬੋਝਾ ਭਰ ਕੇ ਨੋਟਾਂ ਦਾ ਘਰ ਨੂੰ ਆਓ, ਇਹ ਵੀ ਜ਼ਰੂਰੀ ਆ।
ਜੀ। ਬਿਲਕੁਲ ਬਿਲਕੁਲ ਜੀ, ਤੇ ਤੁਹਾਡੇ ਕੋਲ ਮੰਡੀਆਂ ਦੇ ਭਾਅ ਕੇ ਲੱਗਦਾ।
ਆ ਮੰਡੀਆਂ ਦੇ ਭਾਅ ਜੇ ਕਹੋ ਤਾਂ ਸੁਣਾਈਏ। ਹਾਂ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ।
ਬਿਲਕੁਲ ਪੜੋ ਜੀ, ਬਿਲਕੁਲ
ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਮੰਡੀ 'ਚ ਵਿਕਿਆ ਜੀ ਤਿੰਨ ਸੌ ਅੱਸੀ ਰੁਪਏ ਫੀ ਕੁਆਂਟਲ ਚੌਹਾਨ ਸਾਹਿਬ, ਮਲੋਟ ਅੱਠ ਸੌ ਰੁਪਏ, ਪਟਿਆਲਾ ਹਜ਼ਾਰ ਰੁਪਏ ਕੁਆਂਟਲ, ਅਹਿਮਦਗੜ੍ਹ ਹਜ਼ਾਰ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ ਤੇ ਬੁਢਲਾਡਾ ਆਲੂ ਅੱਜ ਵਿਕਿਆ ਜੀ ਅੱਠ ਸੌ ਰੁਪਏ ਫੀ ਕੁਆਂਟਲ।
ਜੀ। ਜੀ।
ਪਿਆਜ਼ ਦਾ ਭਾਅ ਅੱਜ ਰਿਹਾ ਜੀ ਜਲੰਧਰ ਚਾਰ ਸੌ ਰੁਪਏ ਕੁਆਂਟਲ, ਮਲੋਟ ਗਿਆਰਾਂ ਸੌ ਰੁਪਏ, ਪਟਿਆਲਾ ਤੇਰਾਂ ਸੌ ਰੁਪਏ, ਅਹਿਮਦਗੜ੍ਹ ਅਠਾਰਾਂ ਸੌ ਰੁਪਏ, ਫਾਜ਼ਿਲਕਾ ਪੰਦਰਾਂ ਸੌ ਰੁਪਏ ਤੇ ਬੁਢਲਾਡਾ ਬਾਰਾਂ ਸੌ ਰੁਪਏ ਫੀ ਕੁਆਂਟਲ ਪਿਆਜ਼ ਵਿਕਿਆ ਜੀ ਅੱਜ।
ਹੂੰ ਹੂੰ ਜੀ ਜੀ
ਟਮਾਟਰ ਇੱਕੀ ਸੌ ਨੂੰ ਵਿਕਿਆ ਜਲੰਧਰ, ਪੈਂਤੀ ਸੌ ਨੂੰ ਮਲੋਟ, ਪੈਂਤੀ ਸੌ ਨੂੰ ਹੀ ਪਟਿਆਲਾ, ਬਤਾਲੀ ਸੌ ਨੂੰ ਅਹਿਮਦਗੜ੍ਹ ਤੇ ਪੱਚੀ ਸੌ ਨੂੰ ਫਾਜ਼ਿਲਕਾ।
ਹੂੰ
ਬੁਢਲਾਡਾ ਅੱਜ ਟਮਾਟਰ ਜਿਹੜਾ ਵਿਕਿਆ ਸੈਂਤੀ ਸੌ ਰੁਪਏ ਫੀ ਕੁਆਂਟਲ ਜੀ।
ਜੀ ਜੀ
ਬੈਂਗਣ ਦਾ ਭਾਅ ਚੌਹਾਨ ਸਾਹਿਬ ਅੱਜ ਜਲੰਧਰ ਰਿਹਾ ਪੰਦਰਾਂ ਸੌ ਰੁਪਏ ਕੁਆਂਟਲ, ਮਲੋਟ ਅਠਾਰਾਂ ਸੌ ਰੁਪਏ, ਫਾਜ਼ਿਲਕਾ ਪੰਦਰਾਂ ਸੌ ਰੁਪਏ ਕੁਆਂਟਲ ਤੇ ਬੁਢਲਾਡਾ ਬੈਂਗਣ ਅੱਜ ਬਾਰਾਂ ਸੌ ਰੁਪਏ ਫੀ ਕੁਆਂਟਲ ਵਿਕਿਆ ਜੀ।
ਜੀ ਜੀ ਹੂੰ ਹੂੰ ਹੂੰ
ਫੁੱਲ ਗੋਭੀ ਚੌਦਾਂ ਸੌ ਨੂੰ ਵਿਕੀ ਚੌਹਾਨ ਸਾਹਿਬ ਜਲੰਧਰ, ਮਲੋਟ ਵਿਕੀ ਪੰਦਰਾਂ ਸੌ ਨੂੰ, ਪਟਿਆਲਾ ਪੱਚੀ ਸੌ ਰੁਪਏ ਕੁਆਂਟਲ, ਅਹਿਮਦਗੜ੍ਹ ਇੱਕੀ ਸੌ ਰੁਪਏ ਕੁਆਂਟਲ ਤੇ ਫਾਜ਼ਿਲਕਾ ਦੋ ਹਜ਼ਾਰ ਰੁਪਏ ਫੀ ਕੁਆਂਟਲ ਅੱਜ ਫੁੱਲ ਗੋਭੀ ਮਿਲ ਗਈ।
ਜੀ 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 ਜੀ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ
ਹੁਣ ਡਾਕਟਰ ਸਾਹਿਬ ਵੱਲ ਆਵਾਂਗੇ ਤੇ ਡਾਕਟਰ ਸਾਹਿਬ ਜਿੱਦਾਂ ਤੁਸੀਂ ਦੱਸਿਆ ਵੀ ਭੂਮੀ ਨਾਲ ਸੰਬੰਧਿਤ ਜਿਹੜੇ ਕੰਮਕਾਰ ਕਰਦੇ ਆ, ਪਰਖ ਆਫੀਸਰ ਨੇ, ਤੇ ਇਹਨਾਂ ਨਾਲ ਫਿਰ ਅੱਜ ਇੱਦਾਂ ਦੀ ਗੱਲ ਕਰ ਲੈਂਦੇ ਆ।
ਬਿਲਕੁਲ ਜੀ। ਭੂਮੀ ਭੂਮੀ ਪਰਖ ਅਫੀਸਰ ਨੇ ਜੀ। ਹੂੰ
ਨਾਲੇ ਅੱਜ ਫੇਰ ਖਾਸ ਦਿਨ ਆ।
ਅੱਛਾ,
ਹਾਂ, ਅੱਜ ਹੈਗਾ ਜੀ ਵਿਸ਼ਵ ਭੂਮੀ ਦਿਵਸ।
ਹੈਂ, ਆ world soil day ਆ, ਤੇ ਉਹ ਵੀ ਮਨਾ ਰਹੇ ਆ ਤੇ ਡਾਕਟਰ ਸਾਹਿਬ ਸਾਡੇ ਕੋਲ ਆ।
ਓ ਹਾਂ ਹਾਂ, world soil day, ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਤਾਂ ਫਿਰ ਬਹੁਤ ਜ਼ਰੂਰੀ ਆ, ਉਸੇ ਪੱਧ ਉਸੇ ਪੱਧਰ ਦੇ ਸਵਾਲ ਆਪਾਂ ਇਹਨਾਂ ਨੂੰ ਪੁੱਛੀਏ ਫਿਰ ਅੱਜ
ਆ ਅੱਜ ਫੇ ਆ ਅੱਜ ਫੇਰ ਡਾਕਟਰ ਸਾਹਿਬ ਨਾਲ ਧਰਤੀ ਨਾਲ ਜੁੜ ਕੇ ਹੀ ਕੋਈ ਗੱਲ ਕਰਾਂਗੇ। ਸੋ ਡਾਕਟਰ ਸਾਹਿਬ, ਅੱਜ ਜਿਹੜਾ ਸਾਡਾ ਵਿਸ਼ਾ ਹੈ ਜੀ ਤੁਹਾਡੇ ਨਾਲ ਗੱਲਬਾਤ ਕਰਨ ਦਾ, ਸਾਡਾ ਵਿਸ਼ਾ ਹੈ ਫਸਲਾਂ ਦੀ ਉਪਜ ਲਈ ਵਰਦਾਨ ਮਿੱਟੀ। ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।
ਜੀ।
ਫੋਨ ਕਰਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਵੈਸੇ ਤਾਂ ਰੋਜ਼ ਹੀ ਭੂਮੀ ਦਿਵਸ ਹੀ ਹੈ, ਹੈਂ ਕਹਿੰਦੇ ਹੁੰਦੇ ਆ ਵੀ ਬੰਦਾ ਜ਼ਮੀਨ ਨਾਲ ਜੁੜ ਕੇ ਰਵੇ ਨਾ ਤੇ ਉਹ ਸਾਰੀ ਜ਼ਿੰਦਗੀ ਬਹੁਤ ਵਧੀਆ ਕੱਢਦਾ ਹੈ।
ਹਾਂ ਬਿਲਕੁਲ ਜੀ, ਬਿਲਕੁਲ,
ਔਰ ਕਿਸਾਨ ਟੱਬਰਾਂ ਵਾਲੇ ਲੋਕ ਅਸੀਂ ਅਸੀਂ ਤਾਂ ਜੀ ਜੁੜੇ ਜ਼ਮੀਨ ਨਾਲ ਹੀ ਜੁੜੇ ਹਾਂ, ਅੱਜ ਦੇ ਨਹੀਂ ਸਦਾ ਦੇ ਜੁੜੇ ਹਾਂ।
ਖਾਸ ਕਰਕੇ ਜੱਟਾਂ ਦਾ ਕਹਿ ਲਈਏ ਆਪਾਂ। ਜੀ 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 ਜੀ
ਅੱਛਾ, ਇਹ ਜਿੱਦਾਂ ਹੁਣ ਆਪਾਂ ਇਹਦੀ ਗੱਲ ਕਰੀਏ ਜਦੋਂ ਵਿਸ਼ਵ ਭੂਮੀ ਦਿਵਸ, ਇਹ ਕਾਹਤੇ ਮਨਾਉਣਾ ਸ਼ੁਰੂ ਕੀਤਾ, ਇਹਦਾ ਕੀ ਮਨੋਰਥ ਸੀਗਾ ਇਹਦੇ ਪਿੱਛੇ ਵੀ ਇਹ ਮਨਾਉਣ ਦੀ ਸਾਨੂੰ ਲੋੜ ਪਈ ਹੈ, ਇਹ ਦੱਸੋ ਪਹਿਲਾਂ ਤਾਂ ਸਾਨੂੰ।
ਹੂੰ
ਕੌਮਾਂਤਰੀ ਪੱਧਰ 'ਤੇ ਵੱਖ-ਵੱਖ ਜਿਹੜੇ ਦਿਵਸ ਮਨਾਏ ਜਾਂਦੇ ਆ, ਉਹਨਾਂ ਦੀ ਮਹੱਤਤਾ ਬਾਰੇ, ਉਹਨਾਂ ਦੇ ਸੰਬੰਧੀ ਆਮ ਪਬਲਿਕ ਨੂੰ ਜਾਗਰੂਕ ਕਰਨ ਲਈ।
ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਭੂਮੀ ਦਿਵਸ ਆ, ਵਿਸ਼ਵ ਭੂਮੀ ਦਿਵਸ, ਇਹ ਦੋ ਹਜ਼ਾਰ ਚੌਦਾਂ ਤੋਂ ਪੰਜ ਦਸੰਬਰ ਨੂੰ ਮਨਾਇਆ ਜਾਂਦਾ ਜੀ।
ਜੀ
ਇਹਦਾ ਸੰਬੰਧ ਜਿਹੜਾ ਵਾ, ਕਿਉਂਕਿ ਭੂਮੀ ਜਿਹੜੀ ਸਾਡੀ ਮੇਨ ਸਾਡਾ ਇੱਕ ਤੱਤ ਆ, ਪੰਜਾਂ ਤੱਤਾਂ ਤੋਂ ਜੋ ਅਸੀਂ ਕਹਿੰਦੇ ਸਾਡਾ ਸਰੀਰ ਬਣਿਆ ਵਾ, ਭੂਮੀ ਜਿਹੜਾ ਮੇਨ ਜਿਹੜਾ ਇਹ ਤੱਤ ਗਿਣਿਆ ਜਾਂਦਾ।
ਬਿਲਕੁਲ
ਭੂਮੀ ਦੇ ਇਹਦੀ ਜਿੰਨੀ ਵੱਧ ਤੋਂ ਵੱਧ ਜਾਗਰੂਕਤਾ ਇਹਦੇ ਵਿੱਚ ਬਾਰੇ ਫੈਲੇ ਵੀ ਇਹਨੂੰ ਕਿੱਦਾਂ ਸੰਭਾਲਣਾ ਵਾ, ਕਿੱਦਾਂ ਇਹਦੀ ਸਾਂਭ ਸੰਭਾਲ ਕਰਨੀ ਆ, ਇਸ ਮਕਸਦ ਦੇ ਸੰਬੰਧ ਵਿੱਚ ਜਿਹੜਾ ਦੋ ਹਜ਼ਾਰ ਚੌਦਾਂ ਤੋਂ ਇੱਕ ਰਾਜਾ ਹੋਏ ਆ ਜੀ ਥਾਈਲੈਂਡ ਦੇ, ਭੂਮੀ ਬਲ, ਉਹਨਾਂ ਦੇ ਨਾਂ 'ਤੇ ਸ਼ੁਰੂ ਕੀਤਾ ਗਿਆ।
ਜੀ। ਹੂੰ
ਉਹਨਾਂ ਨੇ ਸੱਤਰ ਸਾਲ ਰਾਜ ਕੀਤਾ ਜੀ, ਅਖੀਰਲੇ ਸਵਾਸ ਤੱਕ ਉਹ ਉੱਥੋਂ ਦੇ ਰਾਜਾ ਰਹੇ ਆ, ਜਦੋਂ ਦੇ ਬਣੇ ਦੋ ਹਜ਼ਾਰ ਉੱਨੀ ਸੌ ਛਿਆਲੀ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ।
ਅੱਛਾ ਜੀ। ਹੂੰ ਅੱਛਾ,
ਉਹਨਾਂ ਨੇ ਭੂਮੀ ਦੀ ਸੰਭਾਲ ਵਾਸਤੇ ਬਹੁਤ ਵੱਡੇ ਕਾਰਜ ਕੀਤੇ ਸੀ, ਬਹੁਤ ਵੱਡੇ ਕਾਰਜ ਕੀਤੇ ਉਹਨਾਂ ਨੇ।
ਬਹੁਤ ਵੱਡੇ ਕਾਰਜ ਕੀਤੇ।
ਉੱਥੋਂ ਦੀ ਜਿਹੜੀ ਇੰਟੈਗਰੇਟਡ ਨਿਊਟ੍ਰੀਐਂਟ ਮੈਨੇਜਮੈਂਟ ਤੇ ਬਾਇਓ ਫਰਟੀਲਾਈਜ਼ਰ ਤੇ ਔਰ ਸੋਇਲ ਇਰੋਜਨ, ਜਿਹੜਾ ਜ਼ਮੀਨ ਦਾ ਖੋਰਾ ਵਾ, ਉਹਦੇ ਸੰਭਾਲ ਸਾਂਭ ਸੰਭਾਲ ਲਈ ਬੜੇ ਵੱਡੇ ਕਾਰਜ ਕੀਤੇ ਸੀ।
ਹੂੰ ਹੂੰ ਅੱਛਾ ਜੀ।
ਸੋ ਵਿਸ਼ਵ ਦੇ ਜਿੰਨੇ ਵੀ ਸਾਇੰਸਦਾਨ ਭੂਮੀ ਨਾਲ ਸੰਬੰਧਿਤ ਸੀ, ਉਹਨਾਂ ਨੇ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਇਹ ਰਿਕਮੈਂਡੇਸ਼ਨ ਯੂ ਐਨ ਨੂੰ ਦਿੱਤੀ ਹੈ ਵੀ ਇਹ ਜਿਹੜਾ ਵਾ ਪੰਜ ਦਸੰਬਰ ਉਹਨਾਂ ਦਾ ਜਿਹੜਾ ਜਨਮ ਦਿਨ ਆ, ਇਹਨੂੰ ਵਿਸ਼ਵ ਭੂਮੀ ਦਿਵਸ ਦੇ ਤੌਰ 'ਤੇ ਮਨਾਇਆ ਜਾਵੇ।
ਆ
ਸੋ ਉਹ ਨਾਂ ਤੇ ਉਹਨਾਂ ਦਾ ਜਿਹੜਾ ਉਹਨਾਂ ਦੇ ਕੀਤੇ ਕੰਮਾਂ ਨੂੰ ਆਪਾਂ ਯਾਦ ਕਰਾਂਗੇ ਤੇ ਉਹ ਉਹ ਜਿਹੜਾ ਸਾਨੂੰ ਇਹ 'ਤੇ ਜਾਗਰੂਕਤਾ ਪੈਦਾ ਕਰਦਾ ਵਾ ਕਿ ਸਾਡੀ ਜ਼ਮੀਨ ਦੀ ਆਪਾਂ ਕਿੱਦਾਂ ਸੰਭਾਲ ਸੰਭਾਲਣੀ, ਕਿਉਂਕਿ ਸਾਰਾ ਕੁਝ ਹੀ ਜਿਹੜਾ ਵਾ ਆਪਣਾ ਮਿੱਟੀ 'ਤੇ ਡਿਪੈਂਡ ਕਰਦਾ ਵਾ, ਸਾਡੀ ਖੁਰਾਕ ਆ ਜਾਂ ਸਾਡਾ ਹੋਰ ਸਾਰਾ ਕੁਝ ਆ, ਜੋ ਵੀ ਆਲੇ ਦੁਆਲੇ ਆਪਾਂ ਵੇਖਦੇ ਸਭ ਮਿੱਟੀ ਤੋਂ ਹੀ
ਜੀ। ਆ ਦੇਖੋ ਜੀ, ਮਿੱਟੀ
ਉਪਜਦਾ ਆ,
ਪੈਦਾ
ਚੋਂ ਹੀ
ਬਿਲਕੁਲ ਬਿਲਕੁਲ
ਹੋਇਆ ਜੀ।
ਸਾਰਾ ਕੁਝ ਆਉਣਾ, ਮਿੱਟੀ 'ਚ ਹੀ ਸਾਰਿਆਂ ਨੇ ਚਲੇ ਜਾਣਾ।
ਬਿਲਕੁਲ
ਬਿਲਕੁਲ ਜੀ, ਮਿੱਟੀ ਤੋਂ
ਜਿਹੜੀ ਮਰਜ਼ੀ
ਜੀ, ਬਿਲਕੁਲ ਬਿਲਕੁਲ।
ਪੈਦਾ ਹੋਇਆ।
ਚੀਜ਼ ਨੂੰ ਆਪਾਂ ਹੱਥ ਲਾ ਲਈਏ, ਅਖੀਰ 'ਚ ਉਹਨੇ ਮਿੱਟੀ ਹੋਣਾ।
ਹਾਂਜੀ ਹਾਂਜੀ ਬਿਲਕੁਲ
ਠੀਕ ਆ ਜੀ।
ਹਾਂ ਹਾਂਜੀ ਹਾਂਜੀ,
ਔਰ ਦੂਜੀ ਗੱਲ ਤੁਸੀਂ ਕਿਹਾ ਵੀ ਉਹ ਉਹਨਾਂ ਦੇ ਨਾਂ ਤੇ ਮਨਾਉਂਦੇ ਆ, ਤੇ ਚੰਗੀ ਗੱਲ ਆ, ਜਿਨ੍ਹਾਂ ਨੇ ਮਨੁੱਖਤਾ ਲਈ ਚੰਗਾ ਕੰਮ ਕੀਤਾ, ਸਾਨੂੰ ਆਨੇ ਬਹਾਨੇ ਉਹਨਾਂ ਨੂੰ ਯਾਦ ਵੀ ਕਰਨਾ ਚਾਹੀਦਾ
ਚੰਗੀ ਗੱਲ ਆ ਜੀ, ਜਿਨ੍ਹਾਂ ਨੇ ਬਹੁਤ ਕੁਝ ਕੀਤਾ। ਹੂੰ
ਬਿਲਕੁਲ।
ਹੂੰ
ਤੇ ਉਹਨਾਂ ਤੋਂ ਸੇਧ ਵੀ ਲੈਣੀ ਚਾਹੀਦੀ ਆ। ਆ
ਹਾਂ ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਆਮ ਲੋਕਾਂ ਲਈ ਤੇ ਜਾਂ ਮੈਂ ਗੱਲ ਕਰਾਂ ਕਿਸਾਨਾਂ ਦੇ ਲਈ ਮਿੱਟੀ ਦਾ ਕਿੰਨਾ ਕੁ ਮਹੱਤਵ ਆ, ਥੋੜ੍ਹਾ ਜਿਹਾ ਇਹਦੀ ਸੰਬੰਧੀ ਸਾਨੂੰ ਚਾਨਣਾ
ਹੂੰ
ਜੀ ਜੀ।
ਜ਼ਰੂਰ ਪਾਓ।
ਆਮ ਬੰਦੇ ਦੀਆਂ ਤਿੰਨ ਲੋੜਾਂ ਹੁੰਦੀਆਂ ਜੀ, ਮੇ ਮੇਨ ਜਿਹੜੀਆਂ ਲੋੜਾਂ ਆਪਾਂ ਕਰਦੇ ਹਾਂ,
ਜੀ ਜੀ,
ਹੂੰ
ਖਾਣਾ ਖਾਣਾ, ਕੱਪੜਾ ਅਤੇ ਉਹਦੀ ਰਹਿਣ ਦੀ ਕੁੱਲੀ ਕੁੱਲੀ ਰੋਟੀ, ਕੱਪੜਾ, ਮਕਾਨ, ਕੁੱਲੀ ਕੁੱਲੀ ਜੁੱਲੀ ਆਪਾਂ ਜਿੱਦਾਂ ਕਹਿ ਲੈਂਦੇ ਹਾਂ।
ਰੋਟੀ ਕੱਪੜਾ ਤੇ ਮਕਾਨ ਕਹਿ ਦਈਏ। ਹਾਂਜੀ ਹਾਂਜੀ ਹਾਂਜੀ
ਆ
ਇਹਨਾਂ ਤਿੰਨਾਂ ਲੋੜਾਂ ਨੂੰ ਪੂਰਾ ਕਰਨ ਲਈ ਮਿੱਟੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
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 ਆਪਾਂ ਗੱਲ ਕਰਦੇ ਆ, ਪਹਿਲਾਂ ਸ਼ੁਰੂ ਕੀਤਾ, ਖੁਰਾਕ ਜਿਹੜੀ ਆ ਜ਼ਮੀਨ 'ਚੋਂ ਪੈਦਾ ਹੁੰਦੀ ਹੈ।
ਹੂੰ
ਹੂੰ
ਪਚਾਨਵੇਂ ਪਰਸੈਂਟ ਤੋਂ ਵੱਧ ਜਿਹੜੀ ਖੁਰਾਕ ਹੈ ਉਹ ਸਾਡੀ ਧਰਤੀ ਤੋਂ ਪੈਦਾ ਹੁੰਦੀ ਹੈ।
ਜੀ।
ਹੂੰ
ਤੋ ਖੁਰਾਕ ਦਾ ਸਾਰਾ ਦਾ ਸਾਰਾ ਸੋਰਸ ਜੋ ਸਾਡੀ ਜ਼ਮੀਨ ਆ। ਇਸੇ ਤਰ੍ਹਾਂ ਕੱਪੜਾ ਕੱਪੜਾ ਕਪਾਹ ਵਗੈਰਾ ਜਿੰਨੀਆਂ ਫਸਲਾਂ, ਉਹ ਕੱਪੜਾ ਵੀ ਜਿਹੜਾ ਵਾ ਉਹ ਜ਼ਮੀਨ ਤੋਂ ਬਣਦਾ।
ਹੂੰ ਜ਼ਮੀਨ ਆ। ਹੂੰ
ਹੂੰ
ਤੀਸਰੀ ਗੱਲ, ਸਾਡੀ ਰਹਿਣ ਲਈ ਜਿਹੜੀ ਘਰ ਬਣਾਉਣੇ ਆ, ਘਰਾਂ ਦਾ ਸਾਰਾ ਸਮਾਨ ਜੋ
ਆ
ਉਹ ਮਿੱਟੀ ਚੋਂ ਹੀ ਆ ਇਹ।
ਉਹ ਵੀ ਮਿੱਟੀ ਤੋਂ ਸਾਰਾ ਆਉਂਦਾ ਜੀ।
ਬਿਲਕੁਲ ਜੀ।
ਲੱਕੜੀ ਹੋ ਗਈ, ਇੱਟਾਂ ਹੋ ਗਈਆਂ, ਸੀਮੈਂਟ ਵਗੈਰਾ ਸਾਰਾ ਮਿੱਟੀ ਤੋਂ। ਸੋ ਆਮ ਬੰਦੇ ਲਈ ਇਹ ਜਿਹੜੀ ਆ ਮਿੱਟੀ ਬੜੀ ਮਹੱਤਤਾ ਰੱਖਦੀ ਆ ਕਿ ਸਾਰਾ ਉਹਦਾ ਜੀਵਨ ਹੈ ਮਿੱਟੀ 'ਤੇ ਨਿਰਭਰ ਕਰਦਾ ਵਾ।
ਹੂੰ ਹੂੰ
ਸੋ ਇਸੇ ਤਰ੍ਹਾਂ ਹੀ ਇੱਕ ਜੇ ਕਿਸਾਨ ਦੀ ਗੱਲ ਕਰੀਏ ਤਾਂ ਕਿਸਾਨ ਲਈ ਤਾਂ ਹੈ ਹੀ ਮਿੱਟੀ ਸਾਰਾ।
ਹੂੰ
ਕਿਸਾਨ ਦੀ ਜਿਹੜੀ ਆਰਥਿਕਤਾ ਜਿਹੜੀ ਆ, ਜਿਹੜਾ ਉਹਦਾ ਪੈਸੇ ਦਾ ਸੋਰਸ ਆ, ਉਹ ਮਿੱਟੀ 'ਤੇ ਡਿਪੈਂਡ ਕਰਦਾ।
ਜੀ ਜੀ।
ਬਿਲਕੁਲ।
ਜੇ ਉਹਦੀ ਫਸਲ ਦਾ ਆਪਾਂ ਲਈਏ ਵੀ ਉਹ ਉਹਨੇ ਵੱਟਣਾ ਜੋ ਕੁਝ, ਉਹ ਜਿਹੋ ਜਿਹੀ ਮਿੱਟੀ 'ਚ ਉਹਨੇ ਫਸਲ ਬੀਜਣੀ, ਉਹੋ ਜਿਹੀ ਉਹਦਾ ਝਾੜ ਨਿਕਲਣਾ ਵਾ, ਉਹੋ ਜਿਹੀ ਉਹਦੀ ਜਿਹੜੀ ਆ ਗੁਣਵੱਤਾ ਹੋਏਗੀ।
ਹੂੰ ਹੂੰ
ਸੋ ਲੋੜ ਆ ਕਿ ਮਿੱਟੀ ਨੂੰ ਜਿਹੜੀ ਆ ਆਪਾਂ ਉਹ ਕਿਸਾਨ ਲਈ ਉਹ ਉਹਦਾ ਜ਼ਰੂਰੀ ਹੈ ਕਿ ਵੱਧ ਤੋਂ ਵੱਧ ਇਹ ਤੋਂ ਕਮਾਉਣ ਲਈ ਉਹਨੂੰ ਜ਼ਰਖੇਜ਼ ਬਣਾਵੇ।
ਹੂੰ
ਸੋ
ਹੂੰ
ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕਰਦੇ ਆ, ਆਪਾਂ ਜਦੋਂ ਮਨੁੱਖੀ ਸਿਹਤ ਦੀ ਗੱਲ ਕਰਦੇ ਆ, ਮੈਨੂੰ ਯਾਦ ਆ ਚੌਹਾਨ ਸਾਹਿਬ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਕਿਤੇ ਉਹ ਆੜ ਘੜਦੇ ਆ ਜਾਂ ਕੁਝ ਹੋਰ ਕਰਦੇ ਆ, ਮਾੜੀ ਮੋਟੀ ਕਹੀ ਵੱਜ ਜਾਣੀ ਜਾਂ ਕੁਝ ਹੋਰ ਕਿਤੇ ਸੱਟ ਸੁੱਟ ਲੱਗ ਜਾਣੀ, ਤਾਂ ਦਵਾ ਸੱਟ ਕਹਿਣਾ ਯਾਰ ਆਹ ਮਿੱਟੀ ਪਾ ਲਾ ਉੱਤੇ, ਮਿੱਟੀ ਲਾ ਲੈਣੀ ਤੇ ਉਹ ਠੀਕ ਵੀ ਹੋ ਜਾਣੀ।
ਹੂੰ ਚੱਕ ਕੇ ਮਿੱਟੀ ਲਾ ਲੈਣੀ, ਠੀਕ ਹੋ ਜਾਂਦਾ ਸੀ।
ਬਿਲਕੁਲ
ਤੇ ਹੁਣ ਜਦੋਂ ਅੱਜ ਦੇ ਸੰਦਰਭ 'ਚ ਆਪਾਂ ਗੱਲ ਕਰੀਏ, ਅੱਜ ਅਸੀਂ ਇਹ ਗੱਲਾਂ ਕਰਦੇ ਪਏ ਆ ਵੀ ਮਿੱਟੀ ਬਹੁਤ ਜ਼ਹਿਰੀਲੀ ਆ ਭਾਈ, ਬਚੋ, ਨਾ ਲਾਇਓ, ਇਹ ਅੰਦਰ ਨਾ ਲੰਘ ਜੇ।
ਨਾ ਲਾਇਓ,
ਦੇਖਿਆ ਨਹੀਂ ਕਿਤੇ ਆਪਾਂ ਜਾਂਦੇ ਹੋਏ ਸਭ ਮੂੰਹ ਸਿਰ ਲਪੇਟੀ ਫਿਰਦੇ ਆ, ਕਿਤੇ ਮਿੱਟੀ ਦਾ ਕਣਕਾ ਨਾ ਅੰਦਰ ਲੰਘ ਜੇ, ਹਨਾ?
ਨਾ ਚਲਾ ਜਾਵੇ।
ਤੇ ਅੱਗੇ ਕਹਿੰਦੇ ਹੁੰਦੇ ਸੀ ਵੀ ਨਿਆਣਾ ਜਿਹੜਾ ਉਹ ਮਿੱਟੀ ਖਾਣੀ ਚੰਗੀ ਆ, ਉਹਦੇ ਲਈ ਕਹਿੰਦੇ ਹੁੰਦੇ ਉਹਦੀ ਸਿਹਤ ਚੰਗੀ ਬਣਦੀ ਆ। ਤੇ ਮਨੁੱਖੀ ਸਿਹਤ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਆ, ਤੇ ਮਿੱਟੀ ਦਾ ਮਨੁੱਖੀ ਸਿਹਤ ਨਾਲ ਸੰਬੰਧ ਪਹਿਲਾਂ ਕਿਹੋ ਜਿਹਾ ਸੀ, ਹੁਣ ਕਿਹੋ ਜਿਹਾ ਆ ਤੇ ਕਿਹੋ ਜਿਹਾ ਹੋਣਾ ਚਾਹੀਦਾ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਗੱਲ ਦੱਸੋ।
ਸਿਹਤ ਦਾ ਜੀ ਸਿੱਧਾ ਸੰਬੰਧ ਹੈ ਮਿੱਟੀ ਦੇ ਨਾਲ, ਕਿਉਂਕਿ ਸਿਹਤ ਜਿਹੜੀ ਉਹ ਸਾਡੀ ਖੁਰਾਕ ਦੇ ਉੱਤੇ ਨਿਰਭਰ ਕਰਦੀ ਹੈ।
ਹੂੰ ਬਿਲਕੁਲ।
ਜਿਹੋ ਜਿਹਾ ਆਪਾਂ ਖਾਵਾਂਗੇ ਉਹੋ ਜਿਹਾ ਸਾਡੇ ਸਿਹਤ ਦੇ ਵਿੱਚ ਹੁੰਦਾ, ਕਿਉਂਕਿ ਜਿੰਨੇ ਵੀ ਸਰੀਰ ਨੂੰ ਜਿਹੜੇ ਹੈਲਥ ਐਕਸਪਰਟ ਦੱਸਦੇ ਉਹ ਖੁਰਾਕੀ ਤੱਤ ਚਾਹੀਦੇ ਨੇ ਖੁਰਾਕ ਦੇ ਵਿੱਚ ਹੋਣੇ, ਤੇ ਉਹ ਖੁਰਾਕੀ ਤੱਤ ਸਾਡੇ ਜ਼ਮੀਨ ਤੋਂ ਹੀ ਆਉਣੇ ਨੇ।
ਹੂੰ
ਜਿਹੋ ਜਿਹੀ ਜ਼ਮੀਨ 'ਚ ਆਪਾਂ ਫਸਲ ਬੀਜਾਂਗੇ ਉਹ ਤੱਤ ਸਾਰੇ ਦੇ ਸਾਰੇ ਸਾਡੀ ਖੁਰਾਕ 'ਚ ਆਉਂਦੇ ਆ।
ਹੂੰ ਜੀ ਜੀ ਜੀ
ਇਸ ਕਰਕੇ ਜੇਕਰ ਮਿੱਟੀ ਮਿੱਟੀ ਦੇ ਵਿੱਚ ਖੁਰਾਕੀ ਤੱਤਾਂ ਦੀ ਕੋਈ ਘਾਟ ਹੈ ਤਾਂ ਸਾਡੀ ਖੁਰਾਕ ਦੇ ਵਿੱਚ ਹੀ ਉਹਨਾਂ ਤੱਤਾਂ ਦੀ ਘਾਟ ਆਉਣੀ ਹੈ।
ਹਾਂ ਜੀ ਜੀ ਜੀ
ਸੋ ਅੱਜ ਦੀ ਦਿਨ ਦੇ ਵਿੱਚ ਮਿੱਟੀ ਦੇ ਵਿੱਚ ਇੰਬੈਲੈਂਸ ਹੋਣ ਕਰਕੇ ਸਾਡੇ ਜਿਹੜੀ ਖੁਰਾਕ ਆ ਉਹ ਵੀ ਬਹੁਤ ਹੀ ਜਿਹੜੀ ਆ ਉਹਨਾਂ ਖੁਰਾਕੀ ਤੱਤਾਂ ਦੀ ਜਿਹੜੀ ਸੰਤੁਲਤਾ ਵਿਗੜ ਗਈ ਆ।
ਹੂੰ ਹੂੰ
ਪੂਰੇ ਤੱਤ ਜਿੰਨੇ ਚਾਹੀਦੇ ਖੁਰਾਕ ਦੇ ਵਿੱਚ ਸਾਡੀ ਖੁਰਾਕ 'ਚੋਂ ਨਹੀਂ ਮਿਲ ਰਹੇ, ਕਿਉਂਕਿ ਸਾਡੀ ਮਿੱਟੀ ਦੇ ਵਿੱਚ ਜਿਹੜਾ ਵਾ ਕੁਛ ਜ਼ਿਆਦਾ ਝਾੜ ਲੈਣ ਵਾਲੀਆਂ ਫਸਲਾਂ ਬੀਜਣ ਕਰਕੇ, ਕੁਛ ਤੱਤਾਂ ਦੀ ਜ਼ਿਆਦਾ ਵਰਤੋਂ ਜਿਹੜੀਆਂ ਰਸਾਇਣਿਕ ਖਾਦਾਂ ਦੀ ਵਰਤੋਂ ਹੋਣ ਕਰਕੇ ਜ਼ਮੀਨ ਦੇ ਵਿੱਚ ਸਾਰੇ ਸਤਾਰਾਂ ਤੱਤ ਜਿਹੜੇ ਸਾਇੰਸਦਾਨ ਮੰਨਦੇ ਆ ਕਿ ਸਾਡੀ ਫਸਲ ਨੂੰ ਚਾਹੀਦੇ ਸੀ, ਉਹਨਾਂ ਤੱਤਾਂ ਦਾ ਬੈਲੈਂਸ ਜਿਹੜਾ ਉਹ ਨਹੀਂ ਰਿਹਾ ਤੇ ਸਾਡੀ ਖੁਰਾਕ ਦੇ ਵਿੱਚ ਇਹਨਾਂ ਤੱਤਾਂ ਦੀ ਜਿਹੜੀ ਘਾਟ ਆ ਗਈ ਆ।
ਹੂੰ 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 ਹੂੰ
ਸੋ ਇਹਨਾਂ ਤੱਤਾਂ ਦੇ ਘਾਟ ਕਰਨ ਕੇ ਸਾਨੂੰ ਅੱਜ ਹਰ ਇੱਕ ਬੰਦਾ ਜਿਹੜਾ ਉਹ ਸਪਲੀਮੈਂਟ ਵਰਤ ਰਿਹਾ ਵੀ ਡਾਕਟਰਾਂ ਦੇ ਕਹਿਣ ਤੇ ਵੀ ਤੁਹਾਨੂੰ ਆਹ ਚੀਜ਼ ਦੀ ਘਾਟ ਆ, ਜ਼ਿੰਕ ਦੀ ਘਾਟ ਆ, ਕੋਈ
ਆਹ ਆਹ
ਆਇਰਨ ਦੀ ਘਾਟ, ਮੈਂਗਨੀਜ਼ ਦੀ ਘਾਟ ਆ, ਹਾਂਜੀ,
ਆਇਰਨ ਦੀ ਘਾਟ ਆ, ਮੈਗਨੀਜ਼ ਦੀ ਘਾਟ, ਉਹ ਉਹ ਸਾਨੂੰ ਬਣਾਵਟੀ ਜਿਹੜੇ ਤੱਤ ਜਿਹੜੇ ਉਹ ਲੈਣੇ ਪੈ ਰਹੇ ਨੇ, ਹਰ ਇੱਕ ਬੰਦੇ ਨੂੰ ਲੈਣੇ ਪੈ ਰਹੇ।
ਮਲਟੀ ਵਿਟਾਮਿਨ ਦੇ ਦਿੰਦੇ ਆ ਫਿਰ।
ਆਹੋ। ਹਾਂ
ਸੋ ਜੇਕਰ ਜ਼ਮੀਨ ਦੇ ਵਿੱਚ ਤੱਤਾਂ ਆਪਾਂ ਸਾਰੇ ਪੂਰੇ ਕਰ ਲਈਏ ਤਾਂ ਸਾਨੂੰ ਜਿਹੜੇ ਆ ਇਹਨਾਂ ਤੱਤਾਂ ਦੀ ਬਾਹਰੋਂ ਲੈਣ ਦੀ ਕੋਈ ਲੋੜ ਨਹੀਂ। ਪਹਿਲਾਂ ਇਹ ਸਾਡੀ ਜ਼ਮੀਨ ਦੇ ਵਿੱਚ ਇਹਨਾਂ ਦਾ ਬੈਲੈਂਸ ਬਹੁਤ ਵਧੀਆ ਪੁਰਾਣੇ ਜ਼ਮਾਨੇ 'ਚ ਤੁਸੀਂ ਗੱਲ ਜਿਹੜੀ ਕੀਤੀ ਆ, ਉਦੋਂ ਸਾਨੂੰ ਕੋਈ ਬਾਹਰੋਂ ਇਹੋ ਜਿਹੇ ਜਿਹੜੇ ਕੈਮੀਕਲ ਲੈਣੇ ਨਹੀਂ ਸੀ ਪੈਂਦੇ ਤੇ
ਹੂੰ ਹੂੰ
ਹੂੰ,
ਸਾਡੀ ਸਾਡੀ ਖੁਰਾਕ ਦੇ ਵਿੱਚ ਇਹ ਸਾਰੇ ਤੱਤ ਹੁੰਦੇ ਸੀ। ਅੱਜ ਦੀ ਜਿਹੜੀ ਤਰੀਕ ਦੇ ਵਿੱਚ ਆ ਸਾਨੂੰ ਇਹਨਾਂ ਤੱਤਾਂ ਦੀ ਘਾਟ ਕਰਕੇ ਜਿਹੜਾ ਬਾਹਰੋਂ ਲੈਣੇ ਪੈ ਰਹੇ। ਸੋ ਜਿਹੜਾ ਮਿੱਟੀ ਦੇ ਨਾਲ ਜਿਹੜਾ ਬੰਦੇ ਦੀ ਸਿਹਤ ਦਾ ਬਹੁਤ ਵੱਡਾ ਸੰਬੰਧ ਆ।
ਹੂੰ
ਦੂਸਰੀ ਗੱਲ ਜਿਹੜੀ ਜ਼ਹਿਰਾਂ ਦੀ ਤੁਸੀਂ ਕੀਤੀ ਆ, ਜ਼ਹਿਰਾਂ ਦੀ ਵਰਤੋਂ ਆਪਾਂ ਇੱਕ ਤਾਂ ਫਸਲਾਂ ਦੇ ਉੱਪਰ ਕਰਦੇ ਆ, ਕਈ ਕਿਸਾਨ ਇਹੋ ਜਿਹੇ ਜ਼ਮੀਨ ਦੇ ਵਿੱਚ ਸਿੱਧਾ ਜਿਹੜੇ ਜ਼ਹਿਰ ਪਾ ਰਹੇ ਆ, ਉਹਨਾਂ ਜ਼ਹਿਰਾਂ ਦਾ ਅਸਰ ਵੀ ਸਾਡੀ ਖੁਰਾਕ ਤੇ ਹੋ ਰਿਹਾ।
ਹੂੰ ਹੂੰ ਪਾ ਰਹੇ ਆ। ਹੂੰ
ਸਾਡਾ ਜਿਹੜਾ ਜ਼ਮੀਨ ਹੇਠਲਾ ਪਾਣੀ ਆ ਉਹਨਾਂ ਦੇ ਵਿੱਚ ਉਹ ਜ਼ਹਿਰੀਲੇ ਤੱਤ ਜਾ ਕੇ ਸਾਡੇ ਪਾਣੀ ਨੂੰ ਵੀ ਦੂਸ਼ਿਤ ਕਰ ਰਹੇ ਆ ਤੇ ਸਾਡੇ ਜਿਹੜਾ ਖੁਰਾਕ ਆ ਜਿਹੜੀ ਅਸੀਂ ਜ਼ਮੀਨ ਤੋਂ ਪੈਦਾ ਕਰਦੇ ਉਹ ਖੁਰਾਕ ਦੇ ਵਿੱਚ ਵੀ ਉਹ ਜਿਹੜੇ ਜਿਹੜੇ ਜ਼ਹਿਰੀਲੇ ਤੱਤ ਹੋਣ ਕਰਕੇ ਸਾਡਾ ਬਹੁਤ ਜਿਹੜਾ ਭਿਆਨਕ ਬਿਮਾਰੀਆਂ ਜਿਹੜੀਆਂ ਕਈ ਲੱਗ ਰਹੀਆਂ ਇਨਸਾਨਾਂ ਨੂੰ।
ਹੂੰ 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 ਹੂੰ
ਸੋ ਇਹਦੇ ਵਿੱਚ ਮਿੱਟੀ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੀ ਸਾਡੀ ਸਿਹਤ ਦੇ ਵਿੱਚ।
ਆ ਜਿਹੜੀ ਤੁਸੀਂ ਡਾਕਟਰ ਸਾਹਿਬ ਗੱਲ ਕੀਤੀ ਆ, ਛੋਟੇ ਹੁੰਦੇ ਤਾਂ ਸਾਨੂੰ ਆਮ ਹੀ ਘਰ ਦੇ ਕਹਿੰਦੇ ਹੁੰਦੇ ਲੱਸੀ ਮਿਲੇ ਪੀਣ ਨੂੰ, ਗੁੜ ਮਿਲੇ ਖਾਣ ਨੂੰ, ਦੇਖ ਮੇਰੇ ਮਿੱਤਰਾ ਫਿਰ ਲੋਹੇ ਵਰਗੀ ਜਾਨ ਨੂੰ, ਹੈ ਉਹ ਤੱਤ ਹੀ ਹੋਣਗੇ।
ਆਹ ਤੱਤ ਹੀ ਸੀ ਜੀ,
ਬਿਲਕੁਲ ਬਿਲਕੁਲ।
ਹੁਣ ਉਹਦੇ ਵਿੱਚੋਂ ਹੀ ਫਸਲ ਨਿਕਲਦੀ ਸੀ, ਹੁਣ ਨਹੀਂ ਕਹਿੰਦੇ, ਹੁਣ ਘੱਟ ਕਹਿੰਦੇ ਆ।
ਉਹਨਾਂ ਵਿੱਚੋਂ ਹੀ ਫਸਲ ਉਪਜਦੀ ਸੀ। ਹਾਂ, ਹੁਣ ਨਹੀਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਉਪਜਾਊ ਸ਼ਕਤੀ, ਜੇ ਮੈਂ ਗੱਲ ਕਰਾਂ ਜ਼ਮੀਨ ਦੀ ਉਪਜਾਊ ਸ਼ਕਤੀ, ਉਹਦਾ ਮਤਲਬ ਇਹੀ ਆ ਵੀ ਇਹ ਜਿਹੜੇ ਤੱਤ ਉਹਦੇ ਵਿੱਚ ਭਰਪੂਰ ਹੋਣੇ ਚਾਹੀਦੇ ਹਨਾ।
ਹਾਂਜੀ ਹਾਂਜੀ।
ਫਿਰ ਇਹ ਕਿਹਨਾਂ ਗੱਲਾਂ ਤੇ ਨਿਰਭਰ ਕਰਦੀ ਹੈ ਕਿ ਲੰਬੇ ਸਮੇਂ ਲਈ ਬਰਕਰਾਰ ਬਣੀ ਰਹੇ?
ਹਾਂਜੀ, ਬਹੁਤ ਜ਼ਰੂਰੀ ਹੈ ਜੀ ਮਿੱਟੀ। ਜੇ ਆਪਾਂ ਮਿੱਟੀ 'ਚੋਂ ਕੋਈ ਪੈਦਾ ਕਰਨਾ ਵਾ, ਉਹਦੀ ਇੱਕ ਤੇ ਕੁਆਂਟਿਟੀ ਦੀ ਗੱਲ ਹੁੰਦੀ ਹੈ, ਇੱਕ ਕੁਆਲਿਟੀ, ਇੱਕ ਗੁਣਵੱਤਾ ਤੇ ਇੱਕ ਉਹਦਾ ਜਿਹੜਾ ਕਿੰਨੀ ਆਪਾਂ ਮਾਤਰਾ ਕੱਢਦੇ ਹਾਂ।
ਜੀ ਜੀ।
ਜੀ।
ਇਹਨਾਂ ਦੋਨਾਂ ਲਈ ਪਹਿਲਾਂ ਆਪਣਾ ਸਮਝਿਆ ਮਿੱਟੀ 'ਚ ਹੁੰਦਾ ਕੀ ਆ। ਮਿੱਟੀ ਮੇਨ ਜਿਹੜੇ ਆ ਇੱਕ ਤੱਤਾਂ ਤੋਂ ਬਣੀ ਹੁੰਦੀ ਆ, ਕੁਝ ਉਹਦੇ ਵਿੱਚ ਵੀਹ ਪੱਚੀ ਪਰਸੈਂਟ ਪਾਣੀ, ਵੀਹ ਪੱਚੀ ਪਰਸੈਂਟ ਹਵਾ ਤੇ ਪੰਜ ਪਰਸੈਂਟ ਜਿਹੜਾ ਜੀਵਿਕ ਮਾਦਾ ਹੁੰਦਾ ਵਾ।
ਹੂੰ ਹੂੰ ਹੂੰ
ਪਰ ਆਪਾਂ ਜਿਉਂ-ਜਿਉਂ ਵੱਧ ਫਸਲਾਂ ਦਾ ਝਾੜ ਲੈ ਰਹੇ ਹਾਂ, ਇਹਨਾਂ ਚੀਜ਼ਾਂ ਦਾ ਜਿਹੜਾ ਸੰਤੁਲਨ ਆ ਉਹ ਕਾਇਮ ਨਹੀਂ ਰਿਹਾ।
ਹੂੰ ਹੂੰ
ਜੀਵਕ ਮਾਦਾ ਅੱਜ ਜੇ ਆਪਾਂ ਮਿੱਟੀਆਂ ਬਹੁਤੀਆਂ ਆਪਣੇ ਚੈੱਕ ਕਰਾਈਏ ਤੇ ਇੱਕ ਪਰਸੈਂਟ ਵੀ ਨਹੀਂ ਹੈਗਾ ਜਿਹੜਾ ਕਿ ਪੰਜ ਪਰਸੈਂਟ ਚਾਹੀਦਾ।
ਹੂੰ
ਸੋ ਇਹਦਾ ਕਰਕੇ ਜਿਹੜਾ ਵਾ ਇੱਕ ਹੋਰ ਜਿਹੜੀ ਚੀਜ਼ ਆ ਮਿੱਟੀ ਦੇ ਵਿੱਚ ਸਭ ਤੋਂ ਵੱਧ, ਉਹ ਕਰੋੜਾਂ ਦੇ ਵਿੱਚ ਛੋਟੇ ਛੋਟੇ ਜੀਵਾਣੂ ਹੁੰਦੇ ਆ।
ਹੂੰ ਹਾਂਜੀ, ਬਿਲਕੁਲ।
ਹੂੰ
ਉਹ ਜੀਵਾਣੂ ਜਿਹੜੇ ਸਾਡੀ ਖੁਰਾਕ ਬਣਾਉਂਦੇ ਆ, ਜਿਹੜੇ ਪੌਦਿਆਂ ਦੀ ਖੁਰਾਕ ਉਹਨਾਂ ਉਹਨਾਂ ਜੀਵਾਣੂਆਂ ਰਾਹੀਂ ਬਣਦੀ ਹੈ। ਜੋ ਜ਼ਮੀਨ ਦੇ ਵਿੱਚ ਕੋਈ ਵੀ ਖੁਰਾਕ ਪਾਈ ਜਾਂਦੀ ਆ,
ਹੂੰ
ਹੂੰ
ਭਾਵੇਂ ਉਹ ਰਸਾਇਣਿਕ ਖਾਦ ਆ ਚਾਹੇ ਕੋਈ ਜੀਵਕ ਮਾਦਾ ਪਾਉਣੇ, ਉਹ ਉਹ ਜੀਵਾਣੂ ਉਹਨੂੰ ਕਨਵਰਟ ਕਰਕੇ ਜਿਹੜੀ ਪੌਦੇ ਦੀ ਖੁਰਾਕ ਬਣਾਉਂਦੇ ਆ।
ਹੂੰ ਬਿਲਕੁਲ।
ਹੂੰ
ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਮਿੱਟੀ ਦੀ ਉਪਜਾਊ ਸ਼ਕਤੀ ਵਿੱਚ ਇੱਕ ਬੈਲੈਂਸ ਹੋਣਾ ਜ਼ਰੂਰੀ ਆ।
ਹੂੰ
ਸੋ ਸਾਰੇ ਇਹ ਇਹਨਾਂ ਨੂੰ ਆਪਾਂ ਜੇ ਸੰਤੁਲਨ ਦੇ ਵਿੱਚ ਰੱਖਾਂਗੇ ਤਾਂ ਸਾਂ ਹੀ ਆਪਾਂ ਕਹਿ ਸਕਦੇ ਸਾਡੀ ਜਿਹੜੀ ਮਿੱਟੀ ਆ ਉਪਜਾਊ ਆ।
ਹੂੰ
ਪਰ ਜਿਉਂ-ਜਿਉਂ ਆਪਾਂ ਝਾੜ ਲੈਂਦੇ ਤਾਂ ਜਾ ਰਹੇ ਹਾਂ ਤੇ ਕੁਝ ਤੱਤ ਜਿਹੜੇ ਉਹਨਾਂ ਦੀ ਮਾਤਰਾ ਆਪਾਂ ਬਹੁਤ ਜ਼ਿਆਦਾ ਵਰਤਦੇ ਹਾਂ। ਉਦਾਹਰਨ ਦੇ ਤੌਰ ਤੇ ਯੂਰੀਆ ਜਾਂ ਡੀ ਏ ਪੀ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਆ।
ਹੂੰ ਹੂੰ
ਉਹਨਾਂ ਦੇ ਜ਼ਿਆਦਾ ਵਰਤੋਂ ਦੇ ਕਾਰਨ ਜਿਹੜੇ ਹੋਰ ਤੱਤ ਜਿਹੜੇ ਸਾਇੰਸਦਾਨ ਕਹਿੰਦੇ ਉਹ ਸਤਾਰਾਂ ਤੱਤ ਪੌਦੇ ਨੂੰ ਜ਼ਰੂਰੀ ਆ ਜਿਹੜੇ ਉਹਦੀ ਗਰੋਥ ਵਾਸਤੇ, ਪਰ ਦੋ ਤਿੰਨ ਤੱਤਾਂ ਦੀ ਵਾਧੂ ਮਾਤਰਾ ਵਰਤਣ ਕਰਕੇ ਦੂਸਰੇ ਤੱਤਾਂ ਦਾ ਜਿਹੜਾ ਵਾ ਉਹ ਬੈਲੈਂਸ ਵਿਗੜਨ ਕਰਕੇ ਜਾਂ ਉਹਨਾਂ ਦੀ ਘਾਟ ਆਉਣ ਕਰਕੇ ਜਿਹੜੇ ਜਿਹੜੀ ਜ਼ਮੀਨ ਪੂਰਾ ਜਿਹੜਾ ਇਸ ਮੌਕੇ ਤੇ ਕੋਈ ਆਪਾਂ ਇੱਕ ਦੋ ਪਰਸੈਂਟ ਝਾੜ ਵੱਧ ਲੈ ਲਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜਾ ਵਾ ਉਹ ਸਾਡੇ ਜ਼ਮੀਨ ਦੀ ਉਪਜਾਊ ਸ਼ਕਤੀ ਆਪਾਂ ਬਰਕਰਾਰ ਨਹੀਂ ਰੱਖ ਸਕਦੇ।
ਹੂੰ ਹੂੰ
ਸੋ ਇਸ ਕਰਕੇ ਜ਼ਰੂਰੀ ਆ ਕਿ ਮਿੱਟੀ ਦੀ ਉਪਜਾਊ ਸ਼ਕਤੀ ਬਰਕਰਾਰ ਰੱਖਣ ਲਈ ਸਾਨੂੰ ਜਿਹੜੇ ਇਹ ਰਸਾਇਣਿਕ ਖਾਦਾਂ ਦੇ ਨਾਲ ਨਾਲ ਜਿਹੜਾ ਜੀਵਕ ਮਾਦਾ ਜ਼ਮੀਨ ਦੇ ਵਿੱਚ ਉਹਨੂੰ ਰਲਾਉਣਾ ਬਹੁਤ ਜ਼ਰੂਰੀ ਆ।
ਹੂੰ
ਜਿਹੜੀ ਰਹਿੰਦ ਖੂੰਹਦ ਫਸਲਾਂ ਦੀ ਬਚਦੀ ਆ ਉਹਨੂੰ ਜ਼ਮੀਨ ਦੇ ਵਿੱਚ ਹੀ ਵਾਹਿਆ ਜਾਵੇ, ਬਜਾਏ ਕਿ ਉਹਨੂੰ ਬਾਹਰ ਕੱਢ ਕੇ ਜਾਂ ਅੱਗ ਲਾ ਕੇ ਸਾੜਨ ਦੇ ਬਜਾਏ।
ਹੂੰ ਹੂੰ
ਉਹਦੇ ਨਾਲ ਇੱਕ ਤੇ ਸਾਡਾ ਜੀਵਕ ਮਾਦਾ ਨਸ਼ਟ ਹੋ ਜਾਂਦਾ, ਜਿਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਜ਼ਰੂਰੀ ਤੱਤ ਹੁੰਦੇ ਉਹ ਸੜ ਕੇ ਨਸ਼ਟ ਹੋ ਜਾਂਦੇ ਆ। ਦੂਸਰਾ ਜਿਹੜਾ ਆਪਾਂ ਜੀ ਜੀਵਕ ਮਾਦਾ ਜੇ ਜੀਵਾਣੂ ਮੈਂ ਤੁਹਾਨੂੰ ਕਿਹਾ ਸੀ ਜ਼ਮੀਨ ਦੇ ਵਿੱਚ ਹੁੰਦੇ, ਉਹਨਾਂ ਦੀ ਖੁਰਾਕ ਵੀ ਉਹ ਜੀਵਕ ਮਾਦਾ ਵਾ।
ਬਿਲਕੁਲ।
ਜੇ ਆਪਾਂ ਉਹਨਾਂ ਦੀ ਸੰਖਿਆ ਨੂੰ ਪੂਰਾ ਬਰਕਰਾਰ ਰੱਖਣਾ ਵਾ ਆਪਣੀ ਜ਼ਮੀਨ ਨੂੰ ਉਪਜਾਊ ਬਣਾਉਣ ਲਈ, ਤੇ ਸਾਨੂੰ ਜ਼ਰੂਰੀ ਹੈ ਕਿ ਜੀਵਕ ਮਾਦਾ ਜਿਹੜਾ ਵਾ ਉਹ ਜ਼ਮੀਨ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹਨੂੰ ਰਲਾਇਆ ਜਾਵੇ।
ਹੂੰ ਹੂੰ ਹੂੰ
ਇਸੇ ਦੇ ਨਾਲ ਹੀ ਜਿਹੜਾ ਹੋਰ ਜਿਹੜੇ ਔਰਗੈਨਿਕ ਖਾਦਾਂ ਜਾਂ ਆਪਾਂ ਪਸ਼ੂਆਂ ਦੀ ਜਿਹੜੀ ਆ ਗੋਬਰ ਆ ਉਹਨੂੰ ਜ਼ਮੀਨ ਦੇ ਵਿੱਚ ਰਲਾਵਾਂਗੇ ਤੇ ਉਹਦੇ ਨਾਲ ਜਿਹੜਾ ਸਾਡਾ ਜੀਵਾਣੂਆਂ ਦੀ ਸੰਖਿਆ ਵੀ ਵਧੂਗੀ, ਤਾਂ ਆਪਾਂ ਜਿਹੜਾ ਫਸਲਾਂ ਦਾ ਰਹਿੰਦ ਖੂੰਹਦ ਦੇ ਵਿੱਚ ਮਿਲਾਉਣੇ ਆ ਉਹ ਵੀ ਛੇਤੀ ਗਲੇਗਾ,
ਹੂੰ ਤੇਜ਼
ਹੂੰ
ਕਿਉਂਕਿ ਉਹਨੂੰ ਗਾਲਣ ਲਈ ਜਿਹੜਾ ਵਾ ਜੀਵਾਣੂਆਂ ਦੀ ਸੰਖਿਆ ਬਹੁਤ ਚਾਹੀਦੀ ਹੈ। ਤੇ ਉਹ ਉਹ ਜਿਹੜੇ ਸਾਡੇ ਪਸ਼ੂਆਂ ਦਾ ਗੋਬਰ ਆ ਜਾਂ ਉਹਨਾਂ ਦਾ ਪਿਸ਼ਾਬ ਹੈ, ਉਹ ਜ਼ਮੀਨ ਦੇ ਵਿੱਚ ਪਏਗਾ ਤੇ ਉਹਨਾਂ ਦੀ ਸੰਖਿਆ ਜ਼ਿਆਦਾ ਹੋਣ ਕਰਕੇ ਸਾਡਾ ਇਹਨੂੰ ਸਾਨੂੰ ਕੋਈ ਸਮੱਸਿਆ ਨਹੀਂ ਆਏਗੀ ਕਿ ਸਾਡਾ ਜਿਹੜਾ ਇਹ ਰਹਿੰਦ ਖੂੰਹਦ ਹੈ ਇਹ ਸਾਡੀ ਜ਼ਮੀਨ ਦੇ ਵਿੱਚ ਛੇਤੀ ਗਲਦਾ ਨਹੀਂ ਹੈ, ਕਿਉਂਕਿ ਜਿੰਨੇ ਜੀਵਾਣੂ ਹੋਣਗੇ ਉਨੀ ਛੇਤੀ ਜਿਹੜਾ ਉਹ ਉਹ ਜੀਵਕ ਮਾਦਾ ਉਹ ਛੇਤੀ ਗਲ ਕੇ ਸਾਡੀ ਜ਼ਮੀਨ ਦਾ ਹਿੱਸਾ ਬਣ ਕੇ ਉਹ ਖੁਰਾਕ ਬਣੇਗਾ।
ਹੂੰ ਹੂੰ
ਉਹਦੇ ਨਾਲ ਸਾਡੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ, ਇਹ ਮੇਨ ਮੇਨ ਜਿਹੜੇ ਕਾਰਨ ਹੈ ਜਿਹਦੇ ਕਰਕੇ ਜਿਹੜੀ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਕਿੱਦਾਂ ਆਪਾਂ ਬਰਕਰਾਰ ਰੱਖ ਸਕਦੇ ਹਾਂ ਤੇ ਵੱਧ ਝਾੜ ਲੈ ਸਕਦੇ ਹਾਂ।
ਜੀ, ਹਾਂ,
ਤੇਜਪਾਲ ਜੀ, ਅਸੀਂ ਦੇਖਿਆ ਵੀ ਕਿਸਾਨ ਵੀਰ ਨਾ ਕੀ ਕਰਦੇ ਆ ਵੀ ਜ਼ਮੀਨ ਚੋਂ ਕੱਢੀ ਜਾਂਦੇ ਆ, ਹਨਾ।
ਆਹ ਆਹ
ਜਦੋਂ ਜ਼ਮੀਨ ਦੀ ਸਿਹਤ ਵਿਗੜਦੀ ਆ, ਮੈਨੂੰ ਲੱਗਦਾ ਵੀ ਟੈਸਟ ਬਹੁਤ ਘੱਟ ਕਰਾਉਂਦੇ ਆ, ਜਦ ਕਿ ਗੁਰੂਆਂ ਨੇ ਸਾਡਿਆਂ ਨੇ ਕਿਹਾ ਆ ਵੀ ਜਿਹੜੀ ਮਾਤਾ ਧਰਤ ਹੈ, ਧਰਤੀ ਮਾਤਾ ਆ, ਆਪਣੀ ਮਾਤਾ ਢਿੱਲੀ ਹੋ ਜਾਵੇ ਆਪਾਂ ਉਦੋਂ ਹੀ ਦਵਾਈ ਦਵਾਉਣ ਤੁਰਦੇ ਆ ਤੇ ਟੈਸਟ ਵੀ ਕਰਾਉਂਦੇ ਆ।
ਬਹੁਤ ਘੱਟ, ਬਹੁਤ ਘੱਟ। ਹੂੰ, ਬਿਲਕੁਲ ਬਿਲਕੁਲ ਬਿਲਕੁਲ। ਆਹ ਆਹ ਆਹ
ਤੇ ਇੱਧਰ ਨੂੰ ਧਿਆਨ ਕਿਸਾਨ ਵੀਰਾਂ ਨੂੰ ਦੇਣਾ ਪਊ ਜੇ ਅਸੀਂ ਲੰਬੇ ਸਮੇਂ ਲਈ ਸਾਡੀ ਇਸ ਧਰਤੀ ਮਾਂ ਦੇ ਵਿੱਚੋਂ ਉਪਜ ਲੈਣੀ ਆ, ਬਹੁਤ ਜ਼ਰੂਰੀ ਆ ਵੀ ਇਹਦੀ ਉਪਜਾਊ ਸ਼ਕਤੀ ਹੈ ਜਿਹੜੀ ਉਹ ਬਰਕਰਾਰ ਅਸੀਂ ਰੱਖੀਏ, ਟੈਸਟ ਕਰਾ ਕੇ ਹੀ ਅਸੀਂ ਇਹ ਸਾਰਾ ਕੁਝ ਵਿੱਚ ਪਾਈਏ ਤਾਂ ਚੰਗਾ, ਹਨਾ।
ਦੇਣਾ ਪੈਣਾ, ਰੱਖੀਏ ਵਿੱਚ ਕਰ ਸਕਦੇ ਆ। ਅੱਛਾ, ਡਾਕਟਰ ਸਾਹਿਬ ਨੇ ਇੱਕ ਹੋਰ ਬੜੀ ਖਾਸ ਗੱਲ ਕੀਤੀ ਹੈ ਚੌਹਾਨ ਸਾਹਿਬ, ਸੰਤੁਲਨ ਦੀ।
ਹਾਂਜੀ ਜੀ।
ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਤੇ ਇਹ ਸਾਰੀ ਜਿਹੜੀ ਕਾਇਨਾਤ ਹੈ ਸੰਤੁਲਨ ਹੀ ਹੈ,
ਹੂੰ
ਜੀ ਜੀ
ਹੈ ਇਹਦੇ ਚੋਂ ਇੱਕ ਵੀ ਕੋਈ ਗ੍ਰਹਿ ਹਿੱਲ ਗਿਆ ਤੇ ਉਹ ਸਾਰਾ ਹੀ ਨਸ਼ਟ ਕਹਿੰਦੇ ਹੋ ਸਕਦਾ।
ਜੀ ਜੀ ਜੀ।
ਇਹ ਜਿੱਥੇ ਘੁੰਮਦੇ ਉੱਥੇ ਹੀ ਘੁੰਮਦੇ ਆ। ਇਦਾਂ ਹੀ ਜਦੋਂ ਅਸੀਂ ਵਾਤਾਵਰਣ ਦੀ ਗੱਲ ਕਰਦੇ ਹਾਂ
ਹਾਂਜੀ
ਹਾਂਜੀ ਹਾਂਜੀ
ਤੇ ਅਕਸਰ ਵਾਤਾਵਰਣ ਨੂੰ ਨਾ ਚੌਹਾਨ ਸਾਹਿਬ ਆਪਾਂ ਮਿੱਟੀ ਉਹਦੇ ਚ ਲੈਂਦੇ ਨਹੀਂ ਕਈ ਵਾਰੀ, ਆਪਾਂ ਕਹਿੰਦੇ ਆ ਹਵਾ ਹੀ ਖਰੇ ਵਾਤਾਵਰਣ ਹੈ ਜਾਂ ਇਹਦੇ ਨਾਲ ਹੀ ਹੈ ਨਾ, ਹਾਂ, ਜਦ ਕਿ ਮਿੱਟੀ ਦਾ ਵੀ ਉਹ ਚ ਬਹੁਤ ਵੱਡਾ ਯੋਗਦਾਨ ਹੈ।
ਹਾਂ, ਨਹੀਂ ਜੀ, ਹਵਾ ਪਾਣੀ ਤੇ ਮਿੱਟੀ ਤਿੰਨਾਂ ਨਾਲ ਹੀ ਬਣਦਾ। ਹਾਂਜੀ ਹਾਂਜੀ
ਉਹਦੇ ਬਾਰੇ ਵੀ ਸਾਨੂੰ ਥੋੜਾ ਖੋਲ ਕੇ ਦੱਸੋ ਵੀ ਇਹ ਕਿੰਨਾ ਕੁ ਯੋਗਦਾਨ ਪਾਉਂਦੀ ਆ ਵਾਤਾਵਰਣ ਦੂਸ਼ਿਤ ਚ ਜਾਂ ਵਾਤਾਵਰਣ ਚੰਗਾ ਰੱਖਣ ਚ।
ਜੀ ਜੀ ਵਾਤਾਵਰਨ ਦੇ ਤਿੰਨ ਕਾਰਜਾਂ ਜੋ ਚੌਹਾਨ ਸਾਹਿਬ, ਮਿੱਟੀ, ਪਾਣੀ, ਹਵਾ, ਸਾਰਾ ਇਹ ਵਾਤਾਵਰਨ ਦਾ ਹਿੱਸਾ ਵਾ।
ਹਾਂਜੀ ਹਾਂਜੀ।
ਬਿਲਕੁਲ।
ਪਰ ਜਿਉਂ-ਜਿਉਂ ਬੰਦੇ ਨੇ ਤਰੱਕੀ ਕੀਤੀ ਆ, ਸਾਡਾ ਗੱਡੀਆਂ ਆਈਆਂ, ਹੋਰ ਵਹੀਕਲ ਆਏ ਆ, ਹੁਣ ਤੇ
ਹੂੰ,
ਹੂੰ
ਪਹਿਲਾਂ ਇੰਨੀਆਂ ਗੱਡੀਆਂ ਨਹੀਂ ਜਿੰਨੇ ਹੁਣ ਜਹਾਜ਼ ਉੱਡਦੇ ਆ ਜੀ ਇੱਥੋਂ, ਤੇ ਉਹਦਾ ਕਰਕੇ ਵਾਤਾਵਰਨ ਦੇ ਵਿੱਚ ਜ਼ਹਿਰੀਲੀਆਂ ਗੈਸਾਂ ਦਾ ਹੋਣਾ ਵੀ ਲਾਜ਼ਮੀ ਵੀ ਆਉਣਗੀਆਂ ਜਦੋਂ ਫਿਊਲ
ਬਿਲਕੁਲ ਜੀ, ਬਿਲਕੁਲ। ਹਾਂ।
ਆਉਣਗੀਆਂ ਜੀ, ਉਹ ਤਾਂ ਨੈਚੁਰਲੀ ਆ।
ਬਲਦਾ ਜੀ। ਉਹਨੂੰ ਫਿਊ ਜਿਹੜੀ ਧਰਤੀ ਆ ਬੜਾ ਵੱਡਾ ਯੋਗਦਾਨ ਪਾ ਰਹੀ ਆ ਜੀ। ਜਿਹੜੀਆਂ ਜ਼ਹਿਰੀਲੀਆਂ ਗੈਸਾਂ ਜਿੱਦਾਂ ਕਾਰਬਨ ਮੋਨੋਆਕਸਾਈਡ ਹੈ, ਕਾਰਬਨ ਡਾਈਆਕਸਾਈਡ ਆ, ਸਲਫਰ ਆਕਸਾਈਡ, ਇਹ ਸਾਰੀਆਂ ਗੈਸਾਂ ਦਾ ਜਿਹੜਾ ਮਿਸ਼ਰਣ ਜਿਹੜਾ ਹਾਨੀਕਾਰਕ ਹੁੰਦਾ ਵਾ।
ਹੂੰ
ਜੇ ਆਪਾਂ ਸਾਹ ਲੈਂਦੇ ਆ ਜਾਂ ਹੋਰ ਤਰ੍ਹਾਂ ਸਾਡੇ ਜੇ ਫੇਫੜਿਆਂ 'ਚ ਜਾਂਦੀਆਂ ਤੇ ਜਿਹੜੀ ਸਾਨੂੰ ਬਿਮਾਰੀਆਂ ਲਾਉਂਦੀਆਂ।
ਹੂੰ
ਸੋ ਇਹਨਾਂ ਨੂੰ ਜਿਹੜੀ ਜ਼ਮੀਨ ਆ ਆਪਣੇ ਵਿੱਚ ਸਮਾਉਣ ਲਈ, ਜਿੱਦਾਂ ਮਾਂ ਦਾ ਦਰਜਾ ਆਪਾਂ ਦਿੱਤਾ ਨਾ ਧਰਤੀ ਨੂੰ,
ਆਹ
ਜੀ
ਮਾਂ ਬੰਦੇ ਦੇ ਬੱਚੇ ਦੇ ਔਗਣ ਸਾਰੇ ਆਪਣੇ 'ਚ ਲੈ ਲੈਂਦੀ ਹੈ, ਧਰਤੀ
ਜੀ
ਬਿਲਕੁਲ।
ਵੀ ਸਾਡੇ ਸਰ ਵਾਤਾਵਰਨ ਨੂੰ ਸੁਧਾਰਨ ਬੜਾ ਵੱਡਾ ਯੋਗਦਾਨ ਪਾਉਂਦੀ ਹੈ।
ਹੂੰ,
ਸੋ ਜਿਹੜੀਆਂ ਇਹ ਜ਼ਹਿਰੀਲੀਆਂ ਗੈਸਾਂ ਵਾ ਜਿੱਦਾਂ ਕਾਰਬਨ ਮੋਨੋਆਕਸਾਈਡ, ਮੈਂ ਜੀਵਾਣੂਆਂ ਦੀ ਗੱਲ ਕੀਤੀ ਨਾ, ਛੋਟੇ ਛੋਟੇ ਬਹੁਤ ਕਰੋੜਾਂ ਅਰਬਾਂ ਦੀ ਗਿਣਤੀ 'ਚ ਹੁੰਦੇ ਆ,
ਬਿਲਕੁਲ ਜੀ।
ਜੀ।
ਉਹ ਜੀਵਾਣੂ ਕਾਰਬਨ ਮੋਨੋਆਕਸਾਈਡ ਨੂੰ ਜ਼ਮੀਨ ਇਹਦੇ ਵਿੱਚੋਂ ਹਵਾ 'ਚੋਂ ਲੈ ਕੇ ਤੇ ਜ਼ਮੀਨ ਦੇ ਵਿੱਚ ਉਹਨੂੰ ਕਨਵਰਟ ਕਰਕੇ ਤੇ ਉਹਦਾ ਹਿੱਸਾ ਬਣਾ ਦਿੰਦੇ ਆ।
ਹਾਂਜੀ ਹਾਂਜੀ। ਅੱਛਾ ਜੀ।
ਇਸੇ ਤਰ੍ਹਾਂ ਕਾਰਬਨ ਡਾਈਆਕਸਾਈਡ ਦੀ ਜਦੋਂ ਆਪਾਂ ਕਹਿੰਦੇ ਆਕਸੀਜਨ ਸਾਡੇ ਲਈ ਵਧੀਆ ਤੇ ਕਾਰਬਨ ਡਾਈਆਕਸਾਈਡ ਜਿਹੜੀ ਉਹ ਮਾੜੀ ਹੈ ਹਵਾ ਦੇ ਵਿੱਚ,
ਹੂੰ
ਹੂੰ
ਉਹਦੀ ਮਾਤਰਾ ਜੇ ਵੱਧ ਜੇ ਤਾਂ ਸਾਡੇ ਲਈ ਨੁਕਸਾਨਦੇਹ ਹੈ।
ਜੀ।
ਤੇ ਜਿਹੜੀ ਪੌਦਿਆਂ ਰਾਹੀਂ ਜਦੋਂ ਫੋਟੋਸਿੰਥੇਸਿਸ ਹੁੰਦੀ ਉਹ ਕਾਰਬਨ ਡਾਈਆਕਸਾਈਡ ਜਿਹੜੀ ਆ ਪੌਦੇ ਵਿੱਚ ਜਾ ਕੇ ਉਹ ਜ਼ਮੀਨ 'ਚ ਰਲਦੀ ਆ, ਕਨਵਰਟ ਹੋ ਗਈ। ਇਸੇ ਤਰ੍ਹਾਂ ਹੋਰ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਉਹ ਵੀ ਜ਼ਮੀਨ ਆਪਣੇ ਵਿੱਚ ਸਮਾਉਣ ਦੀ ਸਮਰੱਥਾ ਰੱਖਦੀ, ਇੱਕ ਬਫਰ ਆ, ਬਫਰ ਦੇ ਤੌਰ ਤੇ ਕੰਮ ਕਰਦੀ ਹੈ ਤੇ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਪਾਈ ਜਾਓਗੇ ਨੇ ਆਪਣੇ ਆਪ ਸਮਾ ਕੇ ਉਹ ਉਹਦਾ ਹਿੱਸਾ ਬਣਾ ਲੈਣਾ ਵਾ।
ਹੂੰ ਹੂੰ ਬਿਲਕੁਲ।
ਸੋ ਜ਼ਮੀਨ ਜਿਹੜੀ ਆ ਸਾਡੀ ਵਾਤਾਵਰਨ ਨੂੰ ਜਿਹੜਾ ਸ਼ੁੱਧ ਬਣਾਉਣ 'ਤੇ ਬੜਾ ਵੱਡਾ ਯੋਗਦਾਨ ਪਾਉਂਦੀ।
ਯੋਗਦਾਨ ਅਦਾ ਕਰਦੀ ਹੈ ਜੀ।
ਇਸੇ ਤਰ੍ਹਾਂ ਹੀ ਪਿਛਲਾ ਸਮਾਂ ਲੰਘਿਆ ਦੋ ਤਿੰਨ ਮਹੀਨੇ ਪਹਿਲਾਂ ਹੜ੍ਹਾਂ ਨੇ ਬੜਾ ਸਾਡੇ ਖਾਸ ਤੌਰ ਤੇ ਪੰਜਾਬ ਨੂੰ ਪ੍ਰਭਾਵਿਤ ਕੀਤਾ ਵਾ, ਤੇ ਇਹ ਪਾਣੀ ਨੂੰ ਵੀ ਜ਼ਮੀਨ ਜਿਹੜੀ ਆ ਇਹ ਵਿੱਚ ਸਮਾ ਲੈਂਦੀ ਆ, ਪਰ ਲੋੜ ਆ ਅੱਜ ਦੀ ਤਰੀਕ ਦੇ ਵਿੱਚ, ਕਿਉਂਕਿ ਐਰਕੀ ਜਿੱਥੇ ਮੰਡ ਏਰੀਏ ਦੇ ਵਿੱਚ ਤੇ ਖਰਾਬੀ ਹੋਈ ਹੋਈ ਆ,
ਬਿਲਕੁਲ। ਹੂੰ
ਹੂੰ
ਉਸ ਤਰ੍ਹਾਂ ਵੀ ਜਿਹੜਾ ਉਹ ਦੂਸਰੇ ਇਲਾਕਿਆਂ ਦੇ ਵਿੱਚ ਜ਼ਿਆਦਾ ਬਾਰਿਸ਼ ਪੈਣ ਕਰਕੇ ਜਿਹੜਾ ਜ਼ਮੀਨ ਨੇ ਜਿਹੜਾ ਝਾੜ ਸਾਡਾ ਉਹ ਪੂਰਾ ਨਹੀਂ ਰਿਹਾ। ਪਰ ਜਿਨ੍ਹਾਂ ਕਿਸਾਨਾਂ ਨੇ ਕੋਈ ਸਾਵਧਾਨੀਆਂ ਵਰਤੀਆਂ ਵਾ,
ਹੂੰ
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 ਉਦਾਹਰਨ ਦੇ ਤੌਰ ਤੇ ਜਿਨ੍ਹਾਂ ਨੇ ਸਿੱਧੀ ਬਿਜਾਈ ਝੋਨੇ ਦੀ ਕੀਤੀ, ਕੱਦੂ ਨਹੀਂ ਕੀਤਾ,
ਹੂੰ
ਹੂੰ
ਉਹਨਾਂ ਖੇਤਾਂ ਦੇ ਵਿੱਚ ਪਾਣੀ ਛੇਤੀ ਜੀਰਦਾ
ਛੇਤੀ ਜੀਰ ਗਿਆ।
ਹੂੰ
ਤੇ ਉਹਨਾਂ ਦੇ ਵਿੱਚ ਬਿਮਾਰੀ ਜਿਹੜੀ ਆ ਐਰਕੀ ਹਲਦੀ ਵਾਲਾ ਰੋਗ ਝੋਨੇ ਨੂੰ ਬਹੁਤ ਲੱਗਾ ਸੀ
ਬਿਲਕੁਲ ਬਿਲਕੁਲ ਡਾਕਟਰ ਸਾਹਿਬ,
ਹੂੰ
ਦੂਸਰੇ ਖੇਤਾਂ 'ਚ, ਉੱਥੇ ਜਿਹੜਾ ਇਹ ਇਸ ਬਿਮਾਰੀ ਦਾ ਹਾਲਾ ਵੀ ਘੱਟ ਹੋਇਆ,
ਗੱਲ ਤੁਹਾਡੀ
ਹੂੰ
ਝਾੜ ਵੀ ਜਿਹੜਾ ਉਹਨਾਂ ਖੇਤਾਂ ਵਿੱਚ ਵਧੀਆ ਰਿਹਾ।
ਹੂੰ
ਸੋ ਇਸ ਕਰਕੇ ਜ਼ਮੀਨ ਦਾ ਜਿਹੜਾ ਉਹਦਾ ਨਿਕਾਸੀ ਆ ਨਾ,
ਬਿਲਕੁਲ ਜੀ,
ਹੂੰ
ਉਹਨੂੰ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਆ।
ਜੀ ਜੀ।
ਜੀ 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 ਜੀ।
ਉਹਦੇ ਵਾਸਤੇ ਪਹਿਲਾਂ ਜਿੱਦਾਂ ਮੈਂ ਕਿਹਾ ਕਿ ਉਹਦੇ ਕਾਰ ਜਿਹੜਾ ਜੀਵਕ ਮਾਦਾ ਇੱਕ ਜਿਹੜਾ ਉਹ ਸਾਡੀ ਜ਼ਮੀਨ ਦੀ ਜਿਹੜੀ ਆ ਸੂਖਮ ਜੀਵ ਵਧਾਉਣੇ, ਜੀਵਕ ਮਾਦਾ ਵਧਾਵਾਂਗੇ ਤੇ ਉਹ ਜਿਹੜਾ ਨਿਕਾਸੀ ਆ ਪਾਣੀ ਦੀ ਵਧੀਆ ਹੋਊਗੀ, ਹਵਾ ਦਾ ਨਿਕਾਸ ਵੀ ਵਧੀਆ ਹੋਊਗਾ।
ਹੂੰ ਸੂਖਮ ਜੀਵ ਜਿਹਨੂੰ ਆਪਾਂ ਕਹਿੰਦੇ ਹਾਂ। ਹੂੰ
ਉਹ ਉਹ ਜੀਵਕ ਮਾਦਾ ਜਿੰਨਾ ਵਧਾਵਾਂਗੇ ਓਨਾ ਹੀ ਉਹਦਾ ਨਿਕਾਸ ਵਧੀਆ ਹੋਊਗਾ।
ਹੂੰ
ਇਸੇ ਤਰ੍ਹਾਂ ਜਿੱਥੇ ਲਗਾਤਾਰ ਝੋਨੇ ਦੀ ਫਸਲ ਲੱਗਣ ਕਰਕੇ ਥੱਲੇ ਜਿਹੜੀ ਸਖਤ ਲੇਅਰ ਬਣ ਜਾਂਦੀ ਆ, ਤਹਿ ਬਣ ਜਾਂਦੀ ਆ, ਉਹਨੂੰ ਤਹਿ ਨੂੰ ਦੂਜੇ ਤੀਜੇ ਸਾਲ ਤੋੜਨਾ ਬਹੁਤ ਜ਼ਰੂਰੀ ਆ,
ਤੈਅ ਬਣ ਗਈ ਹੈ ਜੀ।
ਹੂੰ
ਕਿਉਂਕਿ ਵਾਤਾਵਰਨ ਦੇ ਵਿੱਚ ਤਾਂ ਆਪਾਂ ਕੁਛ ਬਹੁਤਾ ਯੋਗਦਾਨ ਇਹ ਨਹੀਂ ਪਾ ਸਕਦੇ ਮੀਂਹਾਂ ਨੂੰ ਘਟਾ ਲਾਂਗੇ ਜਾਂ, ਕਿਉਂਕਿ ਇਹ ਨੈਚੁਰਲੀ ਗਲੋਬਲ ਵਾਰਮਿੰਗ ਕਰਕੇ ਉਹ ਹਰ ਇੱਕ ਸਾਲ ਇਹੋ ਜਿਹੀਆਂ ਚੀਜ਼ਾਂ ਆ ਸਕਦੀਆਂ ਨੇ।
ਬਿਲਕੁਲ ਜੀ ਬਿਲਕੁਲ। ਹੂੰ ਹੂੰ
ਸੋ ਉਹਦੇ ਵਾਸਤੇ ਆਪਾਂ ਨੂੰ ਥੋੜ੍ਹੀ ਇਸ ਤਰ੍ਹਾਂ ਤਿਆਰੀ ਕਰਨੀ ਚਾਹੀਦੀ ਕਿ ਜ਼ਮੀਨ ਨੂੰ ਇਹ ਇਹੋ ਜਿਹਾ ਬਣਾਓ ਕਿ ਤੁਹਾਡੀ ਜ਼ਮੀਨ ਵੱਧ ਤੋਂ ਵੱਧ ਜਿਹੜੀ ਪਾਣੀ ਆਪਣੇ ਵਿੱਚ ਸਮਾ ਲਏ। ਇਸ ਕਰਕੇ ਡੂੰਘੇ ਹਲ ਇੱਕ ਜਿਹੜਾ
ਜੀਰ ਲਵੇ। ਹੂੰ
ਇੱਕ ਵਾਰ ਚਲਾਉਣੇ ਦੋ ਤਿੰਨ ਸਾਲ ਬਾਅਦ ਬਹੁਤ ਜ਼ਰੂਰੀ ਹੈ
ਸਾਡੀ ਮਸ਼ੀਨਰੀ ਹੈਗੀ ਆ, ਉਹ ਦੋ
ਬਹੁਤ ਜ਼ਰੂਰੀ ਆ,
ਜੀ।
ਤਿੰਨ ਸਾਲ ਬਾਅਦ ਆਪਣੇ ਖੇਤਾਂ ਦੇ ਵਿੱਚ ਦੋਨੋਂ ਸਾਈਡ ਤੇ ਚਲਾਓ। ਚਲਾਉਣਾ ਉਦੋਂ ਆ ਜਦੋਂ ਆਪਾਂ ਝੋਨਾ ਵੱਢ ਲੈਣਾ, ਨਹੀਂ ਤੇ ਝੋਨਾ ਲਾਉਣ ਵੇਲੇ ਆਪਾਂ ਥੋੜ੍ਹਾ ਮੁਸ਼ਕਲ ਆਏਗੀ।
ਬਹੁਤ ਵਧੀਆ ਗੱਲ ਆ। ਦੇਖੋ ਜਿਹੜੀ ਚੌਹਾਨ ਸਾਹਿਬ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਨਾ ਵੀ ਕੁਦਰਤ ਨੂੰ ਤਾਂ ਨਹੀਂ ਆਪਾਂ ਰੋਕ ਸਕਦੇ, ਹਨਾ।
ਬਿਲਕੁਲ ਬਿਲਕੁਲ ਜੀ ਜੀ।
ਕੁਦਰਤ ਨੇ ਤੇ ਮੀਂਹ ਵਰਾਉਣਾ ਤੇ ਮੀਂਹ ਵਰਾਉਣਾ, ਅੱਗ ਵਰਾਉਣੀ ਤੇ ਅੱਗ ਵਰਾਉਣੀ ਹੈ, ਉਹਨੂੰ ਨਹੀਂ ਤੁਸੀਂ ਰੋਕ ਸਕਦੇ।
ਹੂੰ ਨਹੀਂ ਨਹੀਂ, ਬਿਲਕੁਲ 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 ਬਿਲਕੁਲ।
ਤੁਸੀਂ ਜ਼ਮੀਨ ਨੂੰ ਰੋਕ ਸਕਦੇ, ਥੋੜ੍ਹਾ ਜਿਹਾ ਇਹਦੀ ਤਿਆਰੀ ਕਰ ਸਕਦੇ ਆ।
ਡਾਕਟਰ ਸਤਨਾਮ ਸਿੰਘ ਉਹਨਾਂ ਨੇ ਬਹੁਤ ਵਧੀਆ ਆਪਾਂ ਨੂੰ ਜਾਣਕਾਰੀ ਦਿੱਤੀ ਹੈ
ਆ ਬਿਲਕੁਲ ਬਿਲਕੁਲ। ਸੋ ਤਾਪਮਾਨ ਆਇਆ ਅੱਜ ਅਲੱਗ-ਅਲੱਗ ਸ਼ਹਿਰਾਂ ਦਾ, ਪੰਜਾਬ ਦਿਆਂ ਦਾ, ਜੇ ਕਹੋ ਤਾਂ ਸੁਣਾਈਏ।
ਜੀ। ਜੀ ਜੀ ਬਿਲਕੁਲ ਸੁਣਾਓ ਜੀ।
ਤਾਪਮਾਨ ਅੱਜ ਹੀ ਇੱਦਾਂ ਰਿਹਾ, ਜਲੰਧਰ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਤਾਪਮਾਨ ਚੌਵੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਇੱਕ ਡਿਗਰੀ ਸੈਲਸੀਅਸ।
ਜੀ ਜੀ।
ਗੁਰਦਾਸਪੁਰ ਇੱਕੀ ਦਸ਼ਮਲਵ ਚਾਰ ਵੱਧ ਤੋਂ ਵੱਧ ਤੇ ਪੰਜ ਦਸ਼ਮਲਵ ਪੰਜ ਘੱਟ ਤੋਂ ਘੱਟ ਰਿਹਾ ਜੀ।
ਹੂੰ ਜੀ
ਫਿਰੋਜ਼ਪੁਰ ਬਾਈ ਦਸ਼ਮਲਵ ਦੋ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੇ ਦਸ਼ਮਲਵ ਦੋ ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ ਜੀ।
ਪਟਿਆਲਾ ਤੇਈ ਦਸ਼ਮਲਵ ਦੋ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਪੰਜ ਦਸ਼ਮਲਵ ਅੱਠ ਘੱਟ ਤੋਂ ਘੱਟ ਰਿਹਾ ਜੀ।
ਹੂੰ ਹੂੰ
ਅੰਮ੍ਰਿਤਸਰ ਇੱਕੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਪੰਜ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਬਠਿੰਡਾ ਚੌਵੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੇ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ ਤੇ ਆਉਣ ਵਾਲੇ ਸਮੇਂ 'ਚ ਚੌਹਾਨ ਸਾਹਿਬ ਮਹਿਕਮੇ ਵਾਲੇ ਕਹਿੰਦੇ ਵੀ ਮੌਸਮ ਜਿਹੜਾ ਖੁਸ਼ਕ ਹੀ ਰਹਿਣ ਦਾ ਹਾਲੇ ਅੰਦਾਜ਼ਾ ਆ, ਸੰਭਾਵਨਾ ਖੁਸ਼ਕ ਰਹਿਣ ਦੀ ਆ।
ਜੀ। ਸੰਭਾਵਨਾ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ, ਵਾਤਾਵਰਣ ਬਾਰੇ ਵੀ, ਮਿੱਟੀ ਪਾਣੀ ਹਵਾ ਬਾਰੇ ਵੀ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ।
ਜੈ ਹਿੰਦ ਜੀ।
ਧੰਨਵਾਦ।